ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਦਾ ਸੂਟ ਮਿਲਦਾ, ਪੰਜ ਸੌ ਰੁਪਏ ਦਾ। ਆਪਾਂ ਤੁਹਾਨੂੰ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਦਵਾਂਗੇ ਇਹ ਸੂਟ, ਢਾਈ ਸੌ ਰੁਪਏ ਦਾ। ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਕੈਂਬਰਿਕ ਕਾਟਨ ਦੇ, ਠੀਕ ਹੈ ਜੀ, ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮੰਡੀ ਅਹਿਮਦਗੜ੍ਹ ਤੇ ਸ਼ਹਿਰ ਮੰਡੀ ਅਹਿਮਦਗੜ੍ਹ ਦੇ ਵਿੱਚ ਤੁਹਾਨੂੰ ਸੂਟਾਂ ਦੀ ਬਹੁਤ ਸਸਤੀ ਸ਼ੋ- ਇੱਕ ਦੁਕਾਨ ਦਿਖਾਵਾਂਗੇ, ਜਿੱਥੋਂ ਤੁਸੀਂ ਸੂਟ ਬਹੁਤ ਗੁੱਡ ਕੁਆਲਿਟੀ ਦੇ ਜਿਹੜੇ ਖਰੀਦ ਸਕਦੇ ਹੋ ਬਹੁਤ ਹੀ ਸਸਤੇ ਰੇਟਾਂ ਤੇ। ਤੇ ਇਹ ਜਿਹੜੀ ਸ਼ਾਪ ਆ ਮਲੇਰਕੋਟਲੇ ਵਾਲਿਆਂ ਦੀ ਦੁਕਾਨ ਹੈ। ਬਾਕੀ ਪ੍ਰੋਪਰ ਐਡਰੈਸ ਸਾਰਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਤੇ ਬਹੁਤ ਹੀ ਖਾਸ ਆਫਰਾਂ ਜਿਹੜੀਆਂ ਇਸ ਵਾਰ ਸੂਟਾਂ ਤੇ ਇਹਨਾਂ ਨੇ ਲਾਈਆਂ ਨੇ। ਗਰਮੀਆਂ ਦੀ ਸਾਰੀ ਕਲੈਕਸ਼ਨ ਆਪਾਂ ਦਿਖਾਵਾਂਗੇ, ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੇ ਸੂਟ ਆਪਾਂ ਤੁਹਾਨੂੰ ਦਿਖਾਉਣੇ ਆ। ਸਾਰਾ ਸ਼ਹਿਰ ਹੈ ਮੰਡੀ ਅਹਿਮਦਗੜ੍ਹ ਤੇ ਆਹ ਹੈਗਾ ਸਾਹਮਣੇ ਧੂਲਕੋਟ ਚੌਂਕ। ਧੂਲਕੋਟ ਚੌਂਕ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਸ਼ਾਪ ਹੈ ਅਨਾਮ ਕਲੌਥ ਹਾਊਸ। ਅਨਾਮ ਕਲੌਥ ਹਾਊਸ ਇਹਨਾਂ ਦੀ ਦੁਕਾਨ ਦਾ ਜਿਹੜਾ ਉਹ ਨਾਮ ਹੈ ਤੇ ਬੋਰਡ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ। ਮਲੇਰਕੋਟਲੇ ਵਾਲਿਆਂ ਦੀ ਇਹ ਦੁਕਾਨ ਹੈ ਸ਼ਹਿਰ ਮੰਡੀ ਅਹਿਮਦਗੜ੍ਹ ਦੇ ਵਿੱਚ। ਚੱਲਦੇ ਆ ਇਹਨਾਂ ਦੀ ਦੁਕਾਨ ਦੇ ਅੰਦਰ, ਆਪਾਂ ਸਾਰੇ ਸੂਟ ਤੁਹਾਨੂੰ ਜਿਹੜੇ ਉਹ ਦਿਖਾਉਣੇ ਆ।
ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਬਟਰ ਕਰੇਪ ਦੇ, ਠੀਕ ਹੈ ਜੀ।
ਠੀਕ ਹੈ ਜੀ।
ਅੱਜ ਆ ਦੇਖੋ ਬਟਰ ਕਰੇਪ ਹੋਊਗੀ, ਕੱਪੜਾ ਪੂਰਾ ਵਧੀਆ ਵਾਲਾ ਹੋਊਗਾ, ਡਿਜੀਟਲ ਪ੍ਰਿੰਟ ਹੋਊਗਾ, ਠੀਕ ਹੈ ਜੀ, ਪੂਰਾ ਡਿਜੀਟਲ ਪ੍ਰਿੰਟ, ਕੱਪੜੇ ਦੀ ਪੂਰੀ ਫੁੱਲ ਗਾਰੰਟੀ ਜੀ, ਠੀਕ ਹੈ ਜੀ, ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂਜੀ,
ਰੇਟ ਆਪਾਂ ਪੂਰਾ ਚੈਲੰਜ ਵਾਲਾ ਲੈ ਕੇ ਆਏ, ਪੂਰਾ ਚੈਲੰਜ ਵਾਲਾ, ਪੂਰੇ ਮਾਰਕੀਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਡਿਜ਼ਾਈਨ ਕਲਰ ਬਹੁਤ ਹੋਣਗੇ, ਬਟਰ ਕਰੇਪ ਹੋਊਗਾ ਜੀ, ਠੀਕ ਹੈ, ਡਿਜੀਟਲ ਪ੍ਰਿੰਟ, ਕੱਪੜਾ ਪੂਰਾ ਟੌਪ ਦਾ। ਰੇਟ ਹੈ ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਜੀ, ਠੀਕ ਹੈ, ਬਿਲਕੁਲ ਜੀ, ਇੱਕ ਸੌ ਪੱਚੀ ਰੁਪਏ ਦਾ ਸੂਟ, ਸਿਰਫ ਔਰ ਸਿਰਫ ਇੱਕ ਸੌ ਪੱਚੀ ਰੁਪਏ ਦਾ ਸੂਟ ਹੋਊਗਾ, ਬਟਰ ਕਰੇਪ, ਕੱਪੜਾ ਪੂਰਾ ਫੁੱਲ ਗਾਰੰਟੀ ਹੋਊਗੀ।
ਸਿਰਫ ਇੱਕ ਸੌ ਪੱਚੀ ਜੀ।
ਤੁਹਾਨੂੰ ਪਤਾ ਆਪਾਂ ਹਰੇਕ ਵੀਡੀਓ ਇਸ ਚੀਜ਼ ਤੋਂ ਸ਼ੁਰੂਆਤ ਕਰਦੇ ਹਾਂ ਕਿਉਂਕਿ ਇਹ ਕੱਪੜਾ ਬਹੁਤ ਯਾਨੀ ਕਿ ਵਧੀਆ ਰਹਿੰਦਾ, ਚਿੜਾ ਰਹਿੰਦਾ, ਕੱਪੜੇ ਨੂੰ ਵੀ ਨਹੀਂ ਕੁਛ ਹੁੰਦਾ ਤੇ ਕੱਪੜਾ ਵੀ ਪੂਰਾ ਵਧੀਆ ਰਹਿੰਦਾ। ਪੂਰਾ ਕੱਪੜਾ ਦੇਵਾਂਗੇ, ਜਿਹੜਾ ਛੋਟਾ ਪਣੇ ਦਾ ਹੋਊ ਉਹ ਪੰਜ ਮੀਟਰ ਦਾ ਹੋਊ, ਜਿਹੜਾ ਵੱਡੇ ਪਣੇ ਦਾ ਹੋਊ ਉਹ ਸਾਢੇ ਤਿੰਨ ਮੀਟਰ ਦਾ ਹੋਊ। ਇਹਦੇ ਵਿੱਚ ਜਾਰਜੱਟ ਵੀ ਹੋਊਗੀ, ਠੀਕ ਹੈ ਜੀ, ਇਹਦੇ ਵਿੱਚ ਹੀ ਜਾਰਜੱਟ ਇੱਕ ਸੌ ਪੱਚੀ ਰੁਪਏ ਦਾ ਸੂਟ, ਠੀਕ ਹੈ ਜੀ। ਆਹ ਦੇਖੋ ਜਾਰਜੱਟ ਦਾ ਸੂਟ ਇੱਕ ਸੌ ਪੱਚੀ ਰੁਪਏ ਦਾ ਜੀ।
ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਤੇ ਸੋਹਣੇ ਸੋਹਣੇ ਸੂਟ ਸਿਰਫ ਇੱਕ ਸੌ ਪੱਚੀ ਰੁਪਿਆਂ ਤੋਂ ਇੱਥੇ ਸਟਾਰਟਿੰਗ ਜਿਹੜੀ ਹੋ ਜਾਂਦੀ ਹੈ ਸੂਟਾਂ ਦੀ।
ਆਹ ਦੇਖੋ ਜੀ, ਕੱਪੜਾ ਨਾਲ ਪੂਰੀ ਫੁੱਲ ਗਾਰੰਟੀ ਹੋਊ। ਇੱਕ ਸੌ ਪੱਚੀ ਰੁਪਏ ਦਾ ਸੂਟ ਵੀ ਹੋਊਗਾ, ਇੱਕ ਸੌ ਪੱਚੀ ਰੁਪਏ ਦੇ ਸੂਟ ਦੇ ਵਿੱਚ ਪੂਰੀ ਫੁੱਲ ਗਾਰੰਟੀ ਵੀ ਦਵਾਂਗੇ ਆਪਾਂ ਤੁਹਾਨੂੰ ਜੀ। ਇਹ ਨਹੀਂ ਹੈਗਾ ਵੀ ਕੱਪੜਾ ਹਲਕਾ ਹੋਊਗਾ, ਕੱਪੜਾ ਪੂਰਾ ਟੌਪ। ਇਹ ਡਰੈਸ ਮਟੀਰੀਅਲ ਜਿਨ੍ਹਾਂ ਨੇ ਫਰੋਕਾਂ ਗਾਊਨ ਵਗੈਰਾ ਬਣਾਉਣੇ ਨੇ ਉਹਨਾਂ ਲਈ ਪੂਰਾ ਟੌਪ ਦਾ ਕੱਪੜਾ ਜੀ। ਪਲਾਜ਼ੋ ਸੂਟ ਉਹਦੇ ਲਈ ਪੂਰਾ ਟੌਪ, ਐਨ ਪੂਰੀ ਹੈਵੀ ਕੁਆਲਿਟੀ ਹੈ, ਪੂਰੀ ਵਧੀਆ ਵਾਲੀ। ਆ ਦੇਖੋ ਜੀ, ਕੱਪੜਾ ਵੀ ਐਨ ਵਧੀਆ ਬੜੇ ਪਨੇ ਵਾਲਾ ਹੋਊਗਾ, ਐਨ ਵਧੀਆ ਵਾਲਾ, ਪੂਰੀ ਫੁੱਲ ਗਾਰੰਟੀ ਜੀ, ਠੀਕ ਹੈ ਜੀ। ਆ ਦੇਖੋ ਪ੍ਰਿੰਟ ਡਿਜ਼ਾਈਨ ਡਿਜੀਟਲ ਪ੍ਰਿੰਟ ਹੋਣਗੇ। ਇਹਦੇ ਨਾਲ ਦੇ ਆਪਣੇ ਲਈ ਥਾਨ ਅਵੇਲੇਬਲ ਪਏ ਨੇ, ਤਾਂ ਮੈਂ ਤੁਹਾਨੂੰ ਇੱਕ ਇੱਕ ਸੂਟ ਦਾ ਸੈਂਪਲ ਦਿਖਾ ਰਿਹਾ ਜੀ, ਕਿਉਂਕਿ ਥਾਨ ਪਏ ਨੇ ਮੇਰੇ ਲਵੇ ਇਹਦੇ ਨਾਲ ਦੇ। ਆ ਦੇਖੋ ਜੀ, ਇਹ ਤੁਹਾਨੂੰ ਪਤਾ ਆਪਾਂ ਹਰੇਕ ਵੀਡੀਓ 'ਚ ਇਹ ਚੀਜ਼ ਦਿਖਾਉਂਦੇ ਹੀ ਦਿਖਾਉਣੇ ਆ, ਕਿਉਂਕਿ ਇਸ ਚੀਜ਼ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਇਹ ਜਾਰਜੱਟ ਹੈ ਜੀ, ਠੀਕ ਹੈ, ਜਾਰਜੱਟ ਪੂਰੀ ਟੌਪ ਵਾਲੀ ਡਿਜੀਟਲ ਪ੍ਰਿੰਟ, ਇੱਕ ਸੌ ਪੱਚੀ ਰੁਪਏ ਦਾ ਸੂਟ ਹੈ। ਮਾਰਕੀਟ ਦੇ ਵਿੱਚ ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ, ਸਾਢੇ ਸੱਤ ਸੌ ਤੋਂ ਘੱਟ ਕੋਈ ਸੂਟ ਦੇ ਦੇਵੇ, ਸੂਟ ਉਰੇ ਸੱਟ ਜੀ, ਮੇਰੀ ਇੰਨੀ ਗਾਰੰਟੀ ਹੈ। ਸਾਢੇ ਸੱਤ ਸੌ ਤੋਂ ਘੱਟ ਕੋਈ ਵੀ ਮਲੇਰਕੋਟਲਾ, ਅਹਿਮਦਾਬਾਦ, ਦਿੱਲੀ, ਸੂਰਤ, ਜਿੱਥੇ ਦਾ ਮਰਜ਼ੀ ਰੇਟ ਪਤਾ ਕਰ ਲਿਓ, ਠੀਕ ਹੈ ਜੀ। ਇੱਕ ਸੌ ਪੱਚੀ ਰੁਪਏ ਤੁਹਾਨੂੰ ਸੂਟ ਕੋਈ ਨਹੀਂ ਦੇ ਸਕਦਾ, ਸਿਰਫ ਔਰ ਸਿਰਫ ਆਪਣੀ ਦੁਕਾਨ ਤੇ ਮਿਲੂਗਾ ਇੱਕ ਸੌ ਪੱਚੀ ਰੁਪਏ ਦਾ ਸੂਟ ਹੀ। ਡਿਜ਼ਾਈਨ ਕਲਰ ਬਹੁਤ ਜ਼ਿਆਦਾ ਮਿਲ ਜਾਣਗੇ, ਠੀਕ ਹੈ ਜੀ, ਬਹੁਤ ਜ਼ਿਆਦਾ, ਜਿੰਨੇ ਕਹੋਗੇ ਉਨੇ, ਠੀਕ ਹੈ ਜੀ। ਤੇ ਇਹਦੇ 'ਚ ਮਾਲ ਬਹੁਤ ਜ਼ਿਆਦਾ ਅਵੇਲੇਬਲ ਹੈ, ਠੀਕ ਹੈ। ਇੱਕ ਸੌ ਪੱਚੀ ਰੁਪਏ ਦਾ ਸੂਟ, ਠੀਕ ਹੈ। ਆਹ ਦੇਖੋ, ਇੱਕ ਸੌ ਪੱਚੀ ਰੁਪਏ ਦਾ ਸੂਟ, ਪੂਰਾ ਫੁੱਲ ਕੱਪੜਾ ਹੋਊ, ਮਿਣ ਕੇ ਦਿੱਤਾ ਜਾਊ, ਡਿਜੀਟਲ ਪ੍ਰਿੰਟ ਹੋਊ, ਠੀਕ ਹੈ। ਹੁਣ ਆਪਾਂ ਤੁਹਾਨੂੰ ਨੈਕਸਟ ਆਈਟਮ ਦਿਖਾਉਣੀ। ਅੱਜ ਆਪਾਂ ਤੁਹਾਡੇ ਲਈ ਫੁੱਲ ਪਿਓਰ ਦੇ ਜੀ, ਫੁੱਲ ਪਿਓਰ ਦੇ ਵਰਕ ਵਾਲੇ ਲੈਸ ਲੱਗੇ ਲਗਾਏ ਦੁਪੱਟੇ ਲੈ ਕੇ ਆਏ ਜੀ, ਠੀਕ ਹੈ ਜੀ। ਕਿਸੇ ਤੇ ਲੈਸ ਲੱਗੀ ਹੋਊ, ਕਿਸੇ ਤੇ ਨਹੀਂ ਵੀ ਲੱਗੀ ਹੋਣੀ। ਫੁੱਲ ਪਿਓਰ ਦੇ ਦੁਪੱਟੇ ਹੋਣਗੇ, ਹਰ ਕਲਰ ਦਾ ਦੁਪੱਟਾ ਹੋਊਗਾ ਜੀ। ਜਿਵੇਂ ਕਿਸੇ ਨੇ ਸੂਟ ਨਾਲ ਮੈਚ ਕਰਨਾ ਹੈ, ਕਿਸੇ ਨੇ ਵੀ ਕੋਈ ਵੀ ਸੂਟ ਨਾਲ ਮੈਚ ਕਰਨਾ ਹੈ, ਮਾਰਕੀਟ ਦੇ ਵਿੱਚ ਇਹਦਾ ਰੇਟ ਸਿਰਫ ਔਰ ਸਿਰਫ ਪੰਜ ਸੌ ਰੁਪਏ ਦਾ ਹੈ। ਆਪਾਂ ਨੇ ਸਿਰਫ ਔਰ ਸਿਰਫ ਤੁਹਾਡੇ ਤੋਂ ਡਾਈ ਦੇ ਪੈਸੇ ਲੈਣੇ ਨੇ, ਸਿਰਫ ਔਰ ਸਿਰਫ ਡਾਈ ਦੇ ਪੈਸੇ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ। ਡਾਈ ਦੇ ਪੈਸੇ ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਦੁਪੱਟਾ ਜੀ, ਫੁੱਲ ਪਿਓਰ ਹੋ। ਜੇ ਫੁੱਲ ਪਿਓਰ ਦੁਪੱਟਾ ਨਾ ਹੋਇਆ, ਪੰਜਾਹ ਹਜ਼ਾਰ ਰੁਪਏ ਇਨਾਮ ਦਵਾਂਗੇ ਜੀ ਆਪਾਂ ਜੀ। ਆਹ ਦੇਖੋ ਜੀ, ਕਲਰ ਡਿਜ਼ਾਈਨ ਵਰਕ ਵਾਲੇ ਦੁਪੱਟੇ ਜੀ, ਪੂਰੇ ਐਨ ਟੌਪ ਦੇ ਦੁਪੱਟੇ ਹੋਣਗੇ, ਫੁੱਲ ਪਿਓਰ ਦਾ ਦੁਪੱਟਾ ਹੋਊਗਾ, ਦੇਖੋ, ਠੀਕ ਹੈ ਜੀ। ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਜੀ। ਆਹ ਦੇਖੋ ਜੀ, ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦੇ ਵਿੱਚ ਦੁਪੱਟਾ ਹੋਊਗਾ ਇਹ। ਆ ਦੇਖੋ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ ਇਹਦੇ ਵਿੱਚ, ਮਸਲੀਨ ਦੇ ਵੀ ਮਿਲ ਜਾਣਗੇ, ਡਾਈ ਡਾਈ ਦੇ ਵੀ ਮਿਲ ਜਾਣਗੇ। ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਜੀ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਹੋਣਗੇ। ਆ ਜਿਵੇਂ ਮਸਲੀਨ ਦਾ ਦੁਪੱਟਾ ਹੈ, ਇਹਦੇ ਵਿੱਚ ਇੱਕ ਫੁੱਲ ਪਿਓਰ ਦਾ ਹੋਊਗਾ, ਇੱਕ ਹਾਫ ਪਿਓਰ ਦਾ ਹੋਊਗਾ। ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦਾ ਦੁਪੱਟਾ। ਕਿਸੇ ਨੇ ਸੂਟ ਨਾਲ ਮਿਲਾਉਣੇ ਨੇ, ਕਿਸੇ ਨਾਲ ਵੀ ਮਿਲਾਉਣੇ ਨੇ, ਉਹ ਡਾਈ ਕੀਤੇ ਕਰਾਏ ਲੈ ਸਕਦਾ, ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦੇ ਵਿੱਚ। ਆ ਦੇਖੋ, ਲੈਸ ਲੱਗੀ ਹੋਊਗੀ। ਆ ਦੇਖੋ, ਨੜਿਨਵੇਂ ਰੁਪਏ ਦਾ ਦੁਪੱਟਾ ਜੀ, ਪੂਰੀ ਮਾਰਕੀਟ ਦੀ ਚੈਲੰਜ ਨਾਲ ਗਾਰੰਟੀ ਹੈ ਜੀ। ਪੰਜ ਸੌ ਰੁਪਏ ਦਾ ਦੁਪੱਟਾ ਸਿਰਫ ਔਰ ਸਿਰਫ ਨੜਿਨਵੇਂ ਰੁਪਏ 'ਚ ਹੀ, ਡਾਈ ਕੀਤੀ ਕਰਾਈ, ਫੁੱਲ ਪਿਓਰ। ਤੁਹਾਨੂੰ ਮੇਰੀ ਪੂਰੀ ਫੁੱਲ ਗਾਰੰਟੀ ਹੈ, ਜੇ ਫੁੱਲ ਪਿਓਰ ਨਾ ਹੋਇਆ ਪੰਜਾਹ ਹਜ਼ਾਰ ਰੁਪਏ ਇਨਾਮ ਜੀ, ਠੀਕ ਹੈ ਜੀ। ਆਪਣਾ ਮਾਲ ਲੋਟ ਦਾ ਚੱਕਿਆ ਹੁੰਦਾ ਤੇ ਕਈ ਜਾਣੇ ਆਪਾਂ ਤੋਂ ਪੁੱਛਦੇ ਨੇ ਵੀ ਤੁਹਾਡੀ ਸ਼ਾਪ ਕਿੱਥੇ ਹੈ। ਆਪਣੀ ਸ਼ਾਪ ਹੈਗੀ ਹੈ ਮੰਡੀ ਅਹਿਮਦਗੜ੍ਹ, ਮੰਡੀ ਅਹਿਮਦਗੜ੍ਹ ਮਲੇਰਕੋਟਲਾ ਲੁਧਿਆਣਾ ਦੇ ਬਿਲਕੁਲ ਉਹਦੇ ਚ ਸੈਂਟਰ ਦੇ ਵਿੱਚ ਹੀ, ਠੀਕ ਹੈ ਜੀ। ਆਪਣੀ ਹੈਗੀ ਸ਼ਾਪ ਮਲੇਰਕੋਟਲਾ ਦੇ ਲੁਧਿਆਣਾ ਦੇ ਬਿਲਕੁਲ ਸੈਂਟਰ ਦੇ ਵਿੱਚ, ਮੰਡੀ ਅਹਿਮਦਗੜ੍ਹ, ਠੀਕ ਹੈ ਜੀ। ਇਹ ਮਾਲ ਦੀ ਸੇਲ ਉਦੋਂ ਤੱਕ ਰਹੂਗੀ ਜਦ ਤੱਕ ਆਪਣੇ ਲਈ ਮਾਲ ਅਵੇਲੇਬਲ ਹੈ। ਕਈ ਕਸਟਮਰ ਕਹਿਣ ਲੱਗ ਜਾਂਦੇ ਨੇ, ਵੀਰੇ ਵੀ ਅਸੀਂ ਆਏ ਸੀ, ਤੁਹਾਡੀ ਵੀਡੀਓ ਕੱਲ੍ਹ ਦੇਖੀ ਸੀ, ਅਸੀਂ ਤੁਹਾਡੀ ਵੀਡੀਓ ਅੱਜ ਦੇਖੀ ਹੈ, ਇਸ ਕਰਕੇ ਅਸੀਂ ਮਾਲ ਲੈਣ ਆਉਣਾ। ਉਹਨਾਂ ਨੇ ਵੀਡੀਓ ਬੇਸ਼ੱਕ ਦੀ ਅੱਜ ਦੇਖੀ ਹੁੰਦੀ ਹੈ, ਪਰ ਵੀਡੀਓ ਨੂੰ ਪਾਈ ਨੂੰ ਮਹੀਨਾ ਹੋ ਜਾਂਦਾ। ਜਦ ਤੱਕ ਸਾਡੇ ਲਈ ਮਾਲ ਹੁੰਦਾ, ਜਦ ਤੱਕ ਦੀ ਸੇਲ ਹੈ, ਉਸ ਤੋਂ ਬਾਅਦ ਸਾਡੀ ਸੌਰੀ ਗਲਤ ਉਹਦੇ ਨਾਲ ਜੀ, ਕਿਉਂਕਿ ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਸਕਦੀ ਇਹ ਜਾਂ ਚੀਜ਼ ਅਵੇਲੇਬਲ ਹੈ ਜਦ ਤੱਕ ਇਹਦੀ ਉਹ ਹੈ। ਠੀਕ ਹੈ ਜੀ।
ਲਓ ਜੀ, ਬਹੁਤ ਸੋਹਣੇ ਸੋਹਣੇ ਦੁਪੱਟੇ ਵੀ ਤੁਹਾਨੂੰ ਮਿਲਣਗੇ ਇੱਥੋਂ ਤੇ ਬਹੁਤ ਸਹੀ ਰੇਟਾਂ ਤੇ। ਦੁਪੱਟੇ ਆਪਾਂ ਸਾਰੇ ਦਿਖਾਏ ਦਿੱਤੇ ਵੀਡੀਓ ਦੇ ਵਿੱਚ।
ਆਹ ਦੇਖੋ, ਸਾਰੇ ਕਲਰ ਹੋਣਗੇ ਜੀ ਆਪਣੇ ਲਈ, ਸਾਰੇ ਤਰ੍ਹਾਂ ਦੇ ਕਲਰ ਜੀ, ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦੇ ਵਿੱਚ।
ਹਾਂਜੀ।
ਆਹ ਦੇਖੋ ਜੀ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਹੋਣਗੇ ਜੀ।
ਲਓ ਜੀ, ਢੇਰ ਲਾਤੇ ਬਾਈ ਉਹਨਾਂ ਨੇ ਦੁਪੱਟਿਆਂ ਦੇ।
ਆਹ ਮੈਂ ਕਿਹਾ ਪੂਰੇ ਜੀ, ਜਿੰਨੇ ਕਹੋ ਸਾਰੇ ਇੱਕ ਇੱਕ ਕਲਰ ਦੇ ਵੀਹ ਵੀਹ ਪੱਚੀ ਪੱਚੀ ਦੁਪੱਟੇ ਹੋਣਗੇ, ਇੱਕ ਇੱਕ ਕਲਰ ਦੇ ਵੀਹ ਵੀਹ ਪੱਚੀ ਪੱਚੀ ਦੁਪੱਟੇ। ਆਹ ਦੇਖੋ ਫਰੋਜ਼ੀ ਕਲਰ, ਫਰੋਜ਼ੀ ਦਾ ਡਾਈ ਵੀ ਡੇਢ ਸੌ ਰੁਪਿਆ ਲੈਂਦੇ ਨੇ ਜੀ ਉਹ ਦੁਕਾਨਦਾਰ, ਫਰੋਜ਼ੀ ਰੰਗ ਦੀ ਡਾਈ ਕਰੀ ਦਾ ਡੇਢ ਸੌ ਰੁਪਿਆ ਲੈਂਦੇ ਨੇ।
ਠੀਕ ਹੈ ਜੀ।
ਆਪਾਂ ਤੁਹਾਨੂੰ ਨੜਿਨਵੇਂ ਰੁਪਏ ਦਾ ਦੇਵਾਂਗੇ। ਇਹ ਨੜਿਨਵੇਂ ਰੁਪਏ ਦਾ ਉਹਨਾਂ ਨੂੰ ਮਿਲੂ ਜਿਹੜਾ ਸਾਡਾ YouTube channel ਔਰ ਸਾਡੇ ਵੀਰ ਦਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਠੀਕ ਹੈ ਜੀ। ਅਨਮ ਕਲੌਥ ਹਾਊਸ YouTube channel ਆ ਆਪਣਾ, ਉਸ ਨੂੰ ਫੋਲੋ ਔਰ ਸਬਸਕ੍ਰਾਈਬ ਕਰ ਲਓ, ਸੌਰੀ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਜੀ। ਨੜਿਨਵੇਂ ਰੁਪਏ ਦੁਪੱਟਾ, ਉਹ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਉਨੇ। ਮਾਲ ਬਹੁਤ ਆਇਆ ਪਿਆ ਆਪਣੇ ਲਵੇ, ਬਹੁਤ ਜ਼ਿਆਦਾ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ, ਮਸਲੀਨ ਦੇ ਵੀ, ਪਿਓਰ ਦੇ ਵੀ, ਸਿਰਫ ਔਰ ਸਿਰਫ ਨੜਿਨਵੇਂ ਰੁਪਏ ਦੇ ਵਿੱਚ।
ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੁੜਤੇ ਪਜਾਮੇ। ਪਹਿਲਾਂ ਜਿਵੇਂ ਸੂਟ ਤੇ ਦੁਪੱਟੇ ਦਿਖਾਏ ਨੇ, ਤੇ ਹਾਂਜੀ, ਕਿਹੜੀ ਕਿਹੜੀ ਵੈਰਾਈਟੀ ਆਈ ਕੁੜਤੇ ਪਜਾਮਿਆਂ ਦੀ?
ਆਹ ਦੇਖੋ ਜੀ, ਆਪਣੇ ਖੁਦ ਕੁੜਤਾ ਪਜਾਮਾ ਸਵਾਇਆ ਹੋਇਆ ਆਪਣੀ ਦੁਕਾਨ ਦਾ। ਆਹ ਦੇਖੋ, ਲੈ ਕੇ ਆਇਆ ਆਪਾਂ ਆਪਣੀ ਦੁਕਾਨ ਦੇ ਕੁੜਤੇ ਪਜਾਮੇ, ਖੁਦ ਆਪਾਂ ਆਪਣੇ ਲਈ ਵੀ ਸਵਾਉਣ, ਆਪਦੇ ਲਈ ਵੀ ਇਹੀ ਸਵਾਉਣੇ ਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਪਿਓਰ ਕਾਟਨ ਦੇ ਕੁੜਤੇ ਪਜਾਮੇ ਹੋਣਗੇ ਜੀ।
ਹਾਂਜੀ।
ਠੀਕ ਹੈ ਜੀ। ਮਾਰਕੀਟ ਦੇ ਵਿੱਚ ਇਹਦੇ ਨਾਲ ਦਾ ਕੁੜਤਾ ਪਜਾਮਾ, ਇਹਦੇ ਨਾਲ ਦਾ ਕੁੜਤਾ ਪਜਾਮਾ ਜਿੱਥੋਂ ਮਰਜ਼ੀ ਪਤਾ ਕਰ ਲਿਓ, ਪੰਦਰਾਂ ਸੌ ਰੁਪਏ ਤੋਂ ਘੱਟ ਮਿਲ ਗਿਆ ਕੁੜਤਾ ਪਜਾਮਾ ਉਰੇ ਸੱਟ ਜੀ, ਮੇਰੀ ਇੰਨੀ ਗਾਰੰਟੀ ਹੈ। ਆਪਾਂ ਰੇਟ ਦੀ ਤੁਹਾਨੂੰ ਚੈਲੰਜ ਨਾਲ ਗਾਰੰਟੀ ਦੇਵਾਂਗੇ। ਆਪਣੇ ਵੀ ਪਾਇਆ ਹੋਇਆ ਇਹੀ ਸੇਮ ਕੁੜਤਾ ਪਜਾਮਾ ਸਿਰਫ ਔਰ ਸਿਰਫ ਢਾਈ ਸੌ ਰੁਪਏ ਵਿੱਚ। ਠੀਕ ਹੈ ਜੀ।
ਕਿੰਨੇ ਮੀਟਰ? ਢਾਈ ਸੌ ਜੀ।
ਸਾਢੇ ਤਿੰਨ ਮੀਟਰ ਹੋਊਗਾ ਜੀ, ਵੱਡੇ ਪਨੇ ਵਾਲਾ ਕੁੜਤਾ ਪਜਾਮਾ ਹੋਊਗਾ ਇਹ, ਪੰਜ ਸੌ ਰੁਪਏ ਮੀਟਰ ਵਾਲਾ ਕੱਪੜਾ ਹੈ ਜੀ।
ਹਾਂਜੀ।
ਆਪਾਂ ਤੁਹਾਨੂੰ ਕੁੜਤਾ ਪਜਾਮਾ ਸਿਰਫ ਔਰ ਸਿਰਫ ਢਾਈ ਸੌ ਰੁਪਏ 'ਚ ਦੇਵਾਂਗੇ।
ਠੀਕ ਹੈ ਜੀ।
ਆਹ ਦੇਖੋ, ਵੱਡੇ ਪਨੇ ਦਾ ਕੱਪੜਾ ਪੂਰਾ ਫਰੈਸ਼ ਹੋਊਗਾ। ਵਾਈਟ ਕਲਰ ਵੀ ਬਹੁਤ ਆਇਆ ਪਿਆ, ਬਲੈਕ ਕਲਰ ਵੀ ਇਹਦੇ ਵਿੱਚ ਬਹੁਤ ਆਇਆ ਪਿਆ। ਦੇਖੋ ਜੀ,
ਲਓ ਜੀ, ਢਾਈ ਸੌ ਰੁਪਈਆ ਦਾ ਕੁੜਤਾ ਪਜਾਮਾ, ਜਿਹੜਾ ਮਰਜ਼ੀ ਕਲਰ,
ਆਹ ਢਾਈ ਸੌ ਰੁਪਏ ਬੜੇ ਪਨੇ ਦਾ ਜੀ। ਆਹ ਦੇਖੋ,
ਬਲੈਕ ਦੇ ਵਿੱਚ, ਵਾਈਟ ਵਿੱਚ, ਹੈ ਨਾ?
ਆਹ ਦੇਖੋ। ਹਾਂਜੀ ਹਾਂਜੀ ਬਾਈ ਜੀ, ਬਲੈਕ ਕਲਰ ਔਰ ਵਾਈਟ ਕਲਰ ਬਹੁਤ ਜ਼ਿਆਦਾ ਚੱਲ ਰਿਹਾ ਕੁੜਤੇ ਪਜਾਮੇ 'ਚ। ਆਹ ਦੇਖੋ, ਪੂਰਾ ਟੌਪ ਦਾ ਕੱਪੜਾ ਹੋਊਗਾ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ। ਆ ਦੇਖੋ, ਲੱਗੇ ਹੋਏ ਨੇ ਕਲਰ, ਆਸਮਾਨੀ ਕਲਰ, ਵਾਈਟ ਕਲਰ, ਪਿਸਤਾ ਕਲਰ, ਕਰੀਮ ਕਲਰ, ਸਾਰੇ ਕਲਰ ਕੁੜਤੇ ਐਵੇਂ ਲੱਗੇ ਨੇ, ਪਿੰਕ, ਯੈਲੋ, ਸਾਰੀ ਤਰ੍ਹਾਂ ਦੇ ਲੱਗੇ ਹੋਏ ਨੇ ਕੁੜਤੇ ਐਵੇਂ, ਹਰ ਤਰ੍ਹਾਂ ਦੇ ਮਿਲ ਜਾਣਗੇ। ਆਹ ਦੇਖ ਲਓ ਕੈਮਰਿਕ ਦੇ ਵਿੱਚ, ਜੇ ਕਿਸੇ ਨੇ ਸਿਆਣੇ ਨੇ ਲਈ ਆਪਣੇ ਲਈ ਲੈਣਾ, ਸਿਰਫ ਔਰ ਸਿਰਫ ਢਾਈ ਸੌ ਰੁਪਏ ਕੁੜਤੇ ਐਵੇਂ ਵੱਡੇ ਪਣੇ ਦਾ। ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਮੀਟਰ ਮਿਲਦਾ ਜੀ ਇਹ।
ਠੀਕ ਹੈ ਜੀ।
ਆਹ ਦੇਖੋ, ਸਿਰਫ ਔਰ ਸਿਰਫ ਢਾਈ ਸੌ ਰੁਪਏ ਕੁੜਤਾ ਪਜਾਮਾ।
ਲਓ ਜੀ, ਅਨਮ ਕਲੋਥ ਹਾਊਸ ਤੇ ਸੂਟਾਂ ਦੇ ਨਾਲ ਨਾਲ ਹੁਣ ਕੁੜਤੇ ਪਜਾਮੇ ਵੀ ਤੁਸੀਂ ਬਹੁਤ ਸਹੀ ਰੇਟਾਂ ਤੇ ਲੈ ਸਕਦੇ ਹੋ।
ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ ਜੀ। ਆਪਾਂ ਅੱਜ ਤੁਹਾਡੇ ਲਈ ਪਿਓਰ ਕੈਂਬਰਿਕ ਔਰ ਪਿਓਰ ਮਸਲੀਨ ਰਿਓਨ ਦੇ ਸੂਟ ਲੈ ਕੇ ਆਏ ਜੀ। ਪਿਓਰ ਰਿਓਨ ਔਰ ਮਸਲੀਨ ਦੇ ਡਿਜੀਟਲ ਪ੍ਰਿੰਟ ਮਾਲ ਬਹੁਤ ਆ ਚੁੱਕਿਆ ਹੈ। ਇੱਧਰ ਵੀ ਸਾਰੀ ਕੈਮਰਿਕ ਲੱਗੀ ਆ, ਗਰੇ ਦੇ ਗਰੇ ਪਏ ਨੇ। ਰੇਟ ਦੀ ਆਪਾਂ ਪੂਰੀ ਫੁੱਲ ਗਾਰੰਟੀ ਦੇਵਾਂਗੇ। ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਦਾ ਸੂਟ ਮਿਲਦਾ, ਪੰਜ ਸੌ ਰੁਪਏ ਦਾ। ਆਪਾਂ ਤੁਹਾਨੂੰ ਸਿਰਫ ਔਰ ਸਿਰਫ ਢਾਈ ਸੌ ਰੁਪਏ ਦਾ ਦੇਵਾਂਗੇ ਇਹ ਸੂਟ, ਢਾਈ ਸੌ ਰੁਪਏ ਦਾ। ਔਰ ਜਿਨ੍ਹਾਂ ਨੇ ਵੇਚਣ ਲਈ ਲੈਣੇ ਨੇ, ਇਹ ਜਿੰਨੇ ਵੀ ਰੇਟ ਦੱਸੇ ਨੇ ਸਾਰਿਆਂ ਨੂੰ ਮੈंने ਰਿਟੇਲ ਦੇ ਪ੍ਰਾਈਸ ਦੱਸੇ ਨੇ, ਸਾਰਿਆਂ ਨੂੰ ਰਿਟੇਲ ਦੇ ਪ੍ਰਾਈਸ, ਠੀਕ ਹੈ ਜੀ, ਸਾਰਿਆਂ ਨੂੰ ਰਿਟੇਲ ਦੇ ਪ੍ਰਾਈਸ ਦੱਸੇ ਨੇ। ਜੇ ਕਿਸੇ ਨੇ ਵੇਚਣ ਲਈ ਲੈਣੇ ਨੇ ਉਹ ਅਨਮ ਕਲੌਥ ਹਾਊਸ ਵਾਲਿਆਂ ਨੂੰ ਫੋਨ ਕਰ ਲਿਓ, ਆਪਾਂ ਉਹਨਾਂ ਨੂੰ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ ਜੀ।
ਲਓ ਜੀ, ਜੇ ਸਾਰੀ ਜਿਹੜੀ ਵੀਡੀਓ ਹੈ ਰਿਟੇਲ ਦੀ ਹੈ ਤੇ ਹੋਲਸੇਲ ਪ੍ਰਾਈਸ ਤੇ ਤੁਹਾਨੂੰ ਰਿਟੇਲ ਦੇ ਵਿੱਚ ਕੱਪੜਾ ਮਿਲ ਜੂਗਾ ਅਨਮ ਕਲੋਥ ਹਾਊਸ ਤੋਂ।
ਹਾਂਜੀ ਹਾਂਜੀ, ਆਹ ਦੇਖੋ ਜੀ ਪਿਓਰ ਕੈਂਬਰਿਕ ਜੀ, ਇਹ ਥਾਨ ਦੇ ਥਾਨ ਜੀ ਪਿਓਰ ਕੈਂਬਰਿਕ।
ਥਾਨਾਂ ਦੇ ਥਾਨ ਪਏ ਨੇ, ਦੇਖੋ ਬਾਈ ਹੋਣੀਆਂ ਕੋਲ।
ਆ ਦੇਖੋ, ਤੁਸੀਂ ਕਹੋਗੇ ਵੀ ਪਤਾ ਨਹੀਂ ਵੀਰਾ ਝੂਠ ਬੋਲਦਾ, ਪਿਓਰ ਕੈਂਬਰਿਕ ਹੋਊ ਤਾਂ ਕੈਂਬਰਿਕ ਕਹਿੰਦੇ ਤਾਂ ਕੈਂਬਰਿਕ ਹੀ ਹੋਊਗੀ, ਠੀਕ ਹੈ। ਇਹਦੇ ਵਿੱਚ ਮੇਰੀ ਗੱਲ ਧਿਆਨ ਨਾਲ ਸੁਣ ਲਓ, ਵਿੱਚ ਇਹਦੇ ਵਿੱਚ ਕੈਂਬਰਿਕ ਵੀ ਹੋਊ, ਰਿਓਨ ਵੀ ਹੋਊ, ਮਸਲੀਨ ਵੀ ਹੋਊ, ਠੀਕ ਹੈ। ਕੱਪੜਾ ਪੂਰੀ ਗੁੱਡ ਕੁਆਲਿਟੀ ਹੋਊ, ਟੌਪ ਦਾ, ਜਿਹੜਾ ਮਾਰਕੀਟ 'ਚ ਪੰਜ ਸੌ ਛੇ ਸੌ ਦਾ ਸੂਟ ਮਿਲਦਾ, ਆਪਾਂ ਤੁਹਾਨੂੰ ਐਕਸਪੋਰਟ ਦਾ ਸਰਪਲਸ ਦਾ ਮਾਲ ਹੈ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ ਦਵਾਂਗੇ, ਠੀਕ ਹੈ ਜੀ। ਜਿਨ੍ਹਾਂ ਨੇ ਲੈਣੇ ਨੇ ਵੇਚਣ ਲਈ ਉਹ ਅਨਮ ਕਲੌਥ ਹਾਊਸ ਵਾਲਿਆਂ ਨੂੰ ਫੋਨ ਕਰ ਲਿਓ, ਆਪਾਂ ਉਹਨਾਂ ਨੂੰ ਡਿਸਕਾਊਂਟ ਕਰਕੇ ਦੇ ਦਾਂਗੇ।
ਹਾਂਜੀ,
ਆ ਬੜੇ ਬੜੇ ਥਾਨ ਨੇ, ਆ ਦੇਖੋ ਜੀ,
ਲਓ ਜੀ, ਥਾਨ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਕੁਆਂਟੀਟੀ ਹੈ ਕੱਪੜੇ ਦੀ।
ਢਾਈ ਢਾਈ ਸੌ ਰੁਪਏ।
ਇੱਕ ਵਾਰ ਤੁਸੀਂ ਸ਼ਾਪ ਤੇ ਵਿਜ਼ਿਟ ਕਰੋ, ਅਨਮ ਕਲੋਥ ਹਾਊਸ, ਮੰਡੀ ਅਹਿਮਦਗੜ੍ਹ। ਬਾਕੀ ਪ੍ਰੋਪਰ ਐਡਰੈਸ ਸਾਰਾ ਸਕਰੀਨ ਤੇ ਚੱਲ ਰਿਹਾ ਹੈ, ਨੰਬਰ ਇਹਨਾਂ ਦੇ ਸਕਰੀਨ ਤੇ ਨੇ।
ਆ ਦੇਖੋ ਜੀ ਪੂਰਾ ਟੌਪ ਦਾ ਡਿਜ਼ਾਈਨ ਹੈ ਜੀ। ਆ ਦੇਖੋ ਬਰੀਕ ਪ੍ਰਿੰਟ ਜੀ, ਬਹੁਤ ਜ਼ਿਆਦਾ ਡਿਮਾਂਡ ਹੈ ਇਸ ਕਲਰ ਦੀ, ਡਿਜ਼ਾਈਨ ਦੀ, ਠੀਕ ਹੈ ਜੀ।
ਹਾਂਜੀ,
ਆ ਡਿਜੀਟਲ ਪ੍ਰਿੰਟ ਨਹੀਂ, ਐਕਸਪੋਰਟ ਦਾ ਸਰਪਲਸ ਦਾ ਮਾਲ ਹੈ ਜੀ। ਆ ਦੇਖੋ ਜੀ, ਆ ਦੇਖੋ, ਆ ਦੇਖੋ ਜੀ
ਲਓ ਜੀ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਇਹ ਆਫਰਾਂ ਦਾ ਫਾਇਦਾ ਚੱਕੋ ਤੁਸੀਂ ਸ਼ਾਪ ਤੇ ਆ ਕੇ।
ਕੈਂਬਰਿਕ ਕਾਟਨ ਜੀ। ਆ ਦੇਖੋ, ਆ ਦੇਖੋ ਐਕਸਪੋਰਟ ਦਾ ਮਾਲ ਹੈ ਸਰਪਲਸ ਦਾ ਜੀ।
ਲਓ ਜੀ, ਥਾਨਾਂ ਦੇ ਥਾਨ ਪਏ ਨੇ ਅਨਮ ਕਲੋਥ ਹਾਊਸ ਵਾਲਿਆਂ ਦੇ, ਇੱਕ ਵਾਰ ਤੁਸੀਂ ਵਿਜ਼ਿਟ ਕਰੋ ਸ਼ਾਪ ਤੇ।
ਢਾਈ ਢਾਈ ਸੌ ਰੁਪਏ ਦਾ ਸੂਟ ਹੋਊਗਾ। ਰੇਟ ਦੀ ਆਪਾਂ ਪੂਰੀ ਫੁੱਲ ਗਾਰੰਟੀ ਦਵਾਂਗੇ ਜੀ ਤੁਹਾਨੂੰ, ਮੈਂ ਫੇਰ ਕਹਿ ਰਿਹਾ ਰੇਟ ਦੀ ਪੂਰੀ ਫੁੱਲ ਗਾਰੰਟੀ ਜੀ। ਆਹ ਦੇਖੋ ਜੀ ਡਿਜ਼ਾਈਨ ਕਲਰ ਬਹੁਤ ਜ਼ਿਆਦਾ। ਆਹ ਦੇਖੋ ਜੀ, ਆਹ ਦੇਖੋ ਜੀ
ਲਓ ਜੀ, ਢਾਈ ਢਾਈ ਸੌ ਰੁਪਈਆਂ ਦੇ ਵਿੱਚ ਸੂਟ ਸਾਰੇ ਜਿਹੜੇ ਆ ਦਿਖਾਏ ਨੇ।
ਗਰੇ ਦੇ ਗਰੇ ਪੈਣੇ, ਸੌ ਸੌ ਮੀਟਰ ਦੇ ਥਾਂ ਨਹੀਂ ਇਹ, ਸੌ ਸੌ ਮੀਟਰ ਦੇ ਥਾਂ ਜੀ।
ਹਾਂਜੀ,
ਆਹ ਦੇਖੋ,
ਲਓ ਜੀ, ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਪ੍ਰਿੰਟ, ਡਿਫਰੈਂਟ ਡਿਫਰੈਂਟ ਡਿਜ਼ਾਈਨ ਸਾਰੇ ਮਿਲਣਗੇ ਤੁਹਾਨੂੰ।
ਆਹ ਦੇਖੋ ਜੀ ਡਿਜ਼ਾਈਨ, ਹਰ ਤਰ੍ਹਾਂ ਦੇ ਡਿਜ਼ਾਈਨ ਹੋਣਗੇ।
ਆਹ ਦੇਖੋ ਜੀ, ਢਾਈ ਢਾਈ ਸੌ ਰੁਪਏ ਦੇ ਵਿੱਚ।
ਹਾਂਜੀ
ਆਹ ਦੇਖੋ ਜੀ, ਮਾਲ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਉਨਾ ਮਿਲ ਜੂ ਜੀ। ਆਪਾਂ ਹੁਣ ਇਹ ਤੁਹਾਨੂੰ ਢਾਈ ਢਾਈ ਸੌ ਰੁਪਏ ਦਾ ਲਾ ਜੂਗਾ ਜੀ।
ਹਾਂਜੀ, ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਕਲਰ ਨੇ।
ਆ ਰਿਓਨ ਦਾ ਹੀ ਡਿਜੀਟਲ ਪ੍ਰਿੰਟ ਹੋਊਗਾ, ਰੇਟ ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ।
ਹਾਂਜੀ ਹਾਂਜੀ।
ਆ ਦੇਖੋ ਡਿਜੀਟਲ ਪ੍ਰਿੰਟ, ਜਿਨ੍ਹਾਂ ਨੇ ਵੇਚਣ ਲਈ ਲੈਣੇ ਨੇ ਉਹ ਆਪਾਂ ਨੂੰ ਫੋਨ ਕਰ ਲਿਓ, ਉਹਨਾਂ ਨੂੰ ਆਪਾਂ ਹੋਰ ਵੀ ਰੇਟ ਘੱਟ ਕਰਕੇ ਲਗਾਵਾਂਗੇ। ਆਪਾਂ ਦੇਖੋ ਤੁਹਾਡੇ ਲਈ ਇੱਕ ਹੋਰ ਕੈਂਬਰਿਕ ਦੇ ਡਿਜੀਟਲ ਪ੍ਰਿੰਟ ਲੈ ਕੇ ਆਏ ਹਾਂ, ਸਿਰਫ ਔਰ ਸਿਰਫ ਢਾਈ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਓਨਲੀ ਔਨ ਕੈਂਬਰਿਕ ਹੋਊ, ਛੋਟਾ ਪਨਾ ਜੀ ਪੰਜ ਮੀਟਰ ਦਾ। ਆ ਦੇਖੋ ਜੀ, ਕੈਂਬਰਿਕ ਨਾ ਹੋਈ, ਮੈਂ ਫੇਰ ਕਹਿ ਰਿਹਾ, ਡਿਜੀਟਲ ਪ੍ਰਿੰਟ ਹੋਊਗਾ, ਪੰਜਾਹ ਹਜ਼ਾਰ ਰੁਪਏ ਇਨਾਮ ਦਵਾਂਗੇ ਆਪਾਂ ਜੇ ਕੈਂਬਰਿਕ ਨਾ ਹੋਈ ਜੀ। ਠੀਕ ਹੈ ਜੀ, ਪ੍ਰਿੰਟ ਡਿਜ਼ਾਈਨ ਮਿਲੇ ਹੋਏ ਬਹੁਤ ਜ਼ਿਆਦਾ ਅਵੇਲੇਬਲ ਨੇ ਕੈਂਬਰਿਕ ਦੇ ਵਿੱਚ। ਠੀਕ ਹੈ ਜੀ, ਬਹੁਤ ਜ਼ਿਆਦਾ ਕੈਂਬਰਿਕ ਦੇ ਵਿੱਚ ਪ੍ਰਿੰਟ ਬਹੁਤ ਜ਼ਿਆਦਾ ਅਵੇਲੇਬਲ ਨੇ। ਢਾਈ ਢਾਈ ਇਹ ਤਾਂ ਜਿਹੜਾ ਮੈਂ ਤੁਹਾਨੂੰ ਪ੍ਰਿੰਟ ਦਿਖਾ ਰਿਹਾ, ਮੇਰੀ ਦੁਕਾਨ ਦੇ ਸਿਰਫ ਔਰ ਸਿਰਫ ਇੱਕ ਪਰਸੈਂਟ ਪ੍ਰਿੰਟ ਨੇ। ਮੇਰੇ ਪ੍ਰਿੰਟ ਮਾਲ ਇੰਨਾ ਜ਼ਿਆਦਾ ਪਿਆ ਨਾ ਜਿੰਨਾ ਕਹਿ ਦੋ, ਸਿਰਫ ਔਰ ਸਿਰਫ ਇੱਕ ਪਰਸੈਂਟ। ਇਹਦੀ ਗਾਰੰਟੀ ਨਾਲ ਮੈਂ ਕਹਿਣ ਨੂੰ ਤਿਆਰ ਹਾਂ, ਹੋਲਸੇਲ ਦਾ ਰੇਟ ਵੀ ਪੈਂਹਠ ਰੁਪਏ, ਤਿੰਨ ਸੌ ਪੱਚੀ ਰੁਪਏ ਦਾ ਸੂਟ ਦਾ ਰੇਟ ਇਹਦਾ ਹੋਲਸੇਲ ਦਾ। ਜੇ ਤੁਸੀਂ ਇਕੱਠੇ ਬਲਕ ਦੇ ਵਿੱਚ ਮਾਲ ਲਓਗੇ, ਮੈਂ ਤੁਹਾਨੂੰ ਰਿਟੇਲ ਦੇ ਵਿੱਚ ਸਿੰਗਲ ਪ੍ਰਾਈਸ ਢਾਈ ਸੌ ਰੁਪਏ ਦਾ ਦੇ ਰਿਹਾ। ਜਿਹਨੇ ਵੇਚਣ ਲਈ ਲੈਣੇ ਨੇ ਉਹ ਅਨਮ ਕਲੌਥ ਹਾਊਸ ਵਾਲਿਆਂ ਨੂੰ ਕਰ ਲਿਓ ਫੋਨ, ਉਹਨਾਂ ਨੂੰ ਆਪਾਂ ਰੇਟ ਘੱਟ ਕਰਕੇ ਦੇਵਾਂਗੇ। ਆਹ ਦੇਖੋ ਜੀ, ਆਹ ਦੇਖੋ ਕੈਂਬਰਿਕ ਓਰੀਜਨਲ ਕੈਂਬਰਿਕ ਉਹ ਡਿਜੀਟਲ ਪ੍ਰਿੰਟ ਜੀ। ਠੀਕ ਹੈ ਜੀ, ਕਲਰ ਡਿਜ਼ਾਈਨ ਮਿਲੇ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋਗੇ ਉਨੇ ਜੀ। ਠੀਕ ਹੈ ਜੀ,
ਲਓ ਜੀ, ਹੋਲਸੇਲ ਦੇ ਪ੍ਰਾਈਸ ਤੋਂ ਵੀ ਘੱਟ ਰਿਟੇਲ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਮਿਲ ਜਾਣਗੇ ਬਹੁਤ ਜਾਇਜ਼ ਰੇਟਾਂ ਤੇ।
ਮੈਂ ਇਹ ਨਹੀਂ ਕਹਿ ਰਿਹਾ ਵੀ ਸਿੱਧਾ ਮੇਰੇ ਲਈ ਡਾਇਰੈਕਟ ਆਓ, ਪਹਿਲਾਂ ਲੁਧਿਆਣਾ, ਸੂਰਤ, ਦਿੱਲੀ ਦੀ ਮੇਰੀ ਪੂਰੀ ਫੁੱਲ ਗਾਰੰਟੀ ਹੈ, ਪਹਿਲਾਂ ਟਰਾਈ ਕਰਕੇ ਆਓ ਫਿਰ ਮੇਰੇ ਲਈ ਆਓ। ਠੀਕ ਹੈ ਜੀ, ਕੈਂਬਰਿਕ ਦਾ ਹਰ ਇੱਕ ਕਸਟਮਰ ਨੂੰ ਪਤਾ ਹੈ, ਪੱਕੇ ਕਲਰ ਦੀ ਕੈਂਬਰਿਕ ਦਾ ਹਰ ਇੱਕ ਕਸਟਮਰ ਨੂੰ ਵੀ ਪੈਂਹਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ ਮੀਟਰ ਦਾ ਹੋਲਸੇਲ ਦਾ ਰੇਟ ਹੈ। ਆਪਾਂ ਤੁਹਾਨੂੰ ਰਿਟੇਲ ਦੇ ਵਿੱਚ ਰਿਟੇਲ ਦੇ ਵਿੱਚ ਪੰਜਾਹ ਰੁਪਏ ਮੀਟਰ ਛੋਟੇ ਪਨੇ ਦੀ ਦੇ ਰਹੇ ਹਾਂ ਜੀ, ਢਾਈ ਸੌ ਰੁਪਏ ਸਿਰਫ ਔਰ ਸਿਰਫ ਸੂਟ। ਰੇਟ ਦੀ ਮੇਰੀ ਪੂਰੀ ਫੁੱਲ ਗਾਰੰਟੀ ਹੋਊਗੀ, ਫੁੱਲ ਗਾਰੰਟੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ, ਜਿੱਥੋਂ ਮਰਜ਼ੀ। ਰੇਟ ਦੀ ਆਪਾਂ ਪੂਰੀ ਫੁੱਲ ਗਾਰੰਟੀ ਦੇਵਾਂਗੇ। ਕੈਂਬਰਿਕ ਕਾਟਨ ਔਰ ਰਿਓਨ ਵੀ, ਮਸਲੀਨ ਵੀ ਇਹੀ ਰੇਟ ਦਊਂਗਾ, ਮੋਡਾਲ ਕਾਟਨ ਜਿਹੜੀ ਹੁੰਦੀ ਹੈ। ਠੀਕ ਹੈ, ਕੈਂਬਰਿਕ ਕਾਟਨ ਜੀ ਢਾਈ ਢਾਈ ਸੌ ਰੁਪਏ ਵਿੱਚ। ਆ ਦੇਖੋ ਪ੍ਰਿੰਟ ਡਿਜੀਟਲ ਪ੍ਰਿੰਟ ਹੋਣਗੇ।
ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਸਾਰੀਆਂ ਕਲਰ ਆਪਸ਼ਨਸ ਮਿਲ ਜਾਣਗੀਆਂ ਤੁਹਾਨੂੰ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ। ਇੱਕ ਵਾਰ ਤੁਸੀਂ ਆਓ ਅਨਮ ਕਲੋਥ ਹਾਊਸ ਤੇ ਵਿਜ਼ਿਟ ਕਰੋ, ਇਹ ਸਟਾਕ ਖਤਮ ਹੋਣ ਤੋਂ ਪਹਿਲਾਂ ਪਹਿਲਾਂ।
ਹਾਂਜੀ, ਕਿਉਂਕਿ ਕਈ ਵਾਰ ਕਸਟਮਰ ਇਦਾਂ ਹੁੰਦਾ, ਵੀਰੇ ਆਹ ਸੂਟ ਦੀ ਫੋਟੋ ਖਿੱਚ ਕੇ ਲਿਆਉਣਗੇ ਵੀ ਵੀਰੇ ਸਾਨੂੰ ਆਹ ਸੂਟ ਚਾਹੀਦਾ, ਜਾਨੂੰ ਇਹ ਸੂਟ ਸੇਲ ਹੋ ਜਾਂਦਾ, ਵੀਰੇ ਅਸੀਂ ਤਾਂ ਵੀਡੀਓ ਤੁਹਾਡੀ ਕੱਲ੍ਹ ਦੇਖੀ ਸੀ। ਉਹ ਕਸਟਮਰ ਇਦਾਂ ਕਹਿੰਦਾ ਕਿਉਂਕਿ ਉਹਨਾਂ ਨੇ ਵੀਡੀਓ ਬੇਸ਼ੱਕ ਦੀ ਕੱਲ੍ਹ ਹੀ ਦੇਖੀ ਹੁੰਦੀ ਹੈ, ਪਰ ਵੀਡੀਓ ਨੂੰ ਪਈ ਨੂੰ ਮਹੀਨੇ ਹੋ ਜਾਂਦਾ ਹੈ। ਠੀਕ ਹੈ ਜੀ, ਇਸ ਕਰਕੇ ਜਦ ਤੱਕ ਮਾਲ ਹੈ, ਜਦ ਤੱਕ ਸੇਲ ਹੈ, ਕਈ ਕਸਟਮਰ ਪੁੱਛਦੇ ਨੇ ਕਿੰਨੀ ਤਰੀਕ। ਆਪਣੀ ਜਿਹੜੀ ਸੇਲ ਹੈ ਬਾਰਾਂ ਮਹੀਨੇ ਤੀਹ ਦਿਨ ਰਹੂਗੀ, ਠੀਕ ਹੈ, ਪਰ ਮਾਲ ਡਿਜ਼ਾਈਨ ਚੇਂਜ ਚੇਂਜ ਹੋ ਕੇ ਆਉਂਦੇ ਰਹਿੰਦੇ ਨੇ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਇਹੀ ਡਿਜ਼ਾਈਨ ਡਿਜ਼ਾਈਨ ਜਾਂ ਨੈਕਸਟ ਵਾਰ ਆਉਂਗੇ ਡਿਜ਼ਾਈਨ ਹੋਰ ਚੇਂਜ ਹੋ ਜਾਣਗੇ, ਠੀਕ ਹੈ ਜੀ। ਇਸ ਕਰਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ ਕੈਂਬਰਿਕ ਕਾਟਨ ਦੇ, ਠੀਕ ਹੈ ਜੀ। ਕੈਂਬਰਿਕ ਕਾਟਨ ਦੇ ਸੂਟ ਲੈ ਕੇ ਆਏ ਆਪਾਂ ਬਿਨਾਂ ਦੁਪੱਟੇ ਤੋਂ, ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਕੈਂਬਰਿਕ ਕਾਟਨ ਦਾ ਆਪਾਂ ਸੂਟ ਲੈ ਕੇ ਆਏ ਤੁਹਾਡੇ ਲਈ ਤਿੰਨ ਸੌ ਨੜਿਨਵੇਂ ਦਾ, ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਆਪਣੀ, ਠੀਕ ਹੈ ਜੀ।
ਲਓ ਜੀ, ਤਿੰਨ ਸੌ ਨੜਿਨਵੇਂ ਰੁਪਈਆਂ ਦੇ ਵਿੱਚ ਸੂਟ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਉੱਪਰ ਵਰਕ ਹੋਇਆ ਹੋਇਆ ਸੂਟਾਂ ਦੇ ਉੱਪਰ।
ਹਾਂਜੀ, ਬਿਨਾਂ ਦੁਪੱਟੇ ਤੋਂ ਸੂਟ ਹੋਊਗਾ ਜੀ ਇਹ, ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊ, ਕੈਂਬਰਿਕ ਕਾਟਨ ਤੇ ਹੋਊਗਾ, ਠੀਕ ਹੈ ਜੀ। ਕੈਂਬਰਿਕ ਕਾਟਨ ਤੇ ਸਿਰਫ ਔਰ ਸਿਰਫ ਵੱਡੇ ਪੰਨੇ ਦੇ ਵਿੱਚ ਹੋਊਗਾ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ ਰਹੂਗੀ, ਰੇਟ ਦੀ ਚੈਲੰਜ ਨਾਲ ਗਾਰੰਟੀ ਹੈ, ਜਿੱਥੋਂ ਮਰਜ਼ੀ ਪਤਾ ਕਰਕੇ ਆਈਓ। ਪੰਜ ਸੌ ਰੁਪਏ ਦਾ ਪਲੇਨ ਸੂਟ ਹੈ ਜੀ, ਜਿਹਦੇ ਉੱਤੇ ਵਰਕ ਹੋਇਆ ਹੈ। ਇਹ ਰਿਟੇਲ ਪ੍ਰਾਈਸ ਦੱਸ ਰਿਹਾ ਮੈਂ ਤੁਹਾਨੂੰ ਸਾਰੀ ਰਿਟੇਲ ਪ੍ਰਾਈਸ। ਜੇ ਤੁਸੀਂ ਹੋਲਸੇਲ ਦੇ ਵਿੱਚ ਲੈਣਾ ਹੋਊਗਾ ਅਨਮ ਕਲੌਥ ਹਾਊਸ ਵਾਲਿਆਂ ਨੂੰ ਫੋਨ ਕਰ ਲਿਓ, ਆਪਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ ਜੀ। ਇਹ ਰਿਟੇਲ ਪ੍ਰਾਈਸ ਨੇ ਸਾਰੀ, ਮੈਂ ਤੁਹਾਨੂੰ ਫੇਰ ਦੱਸ ਰਿਹਾ, ਇਹ ਰਿਟੇਲ ਪ੍ਰਾਈਸ ਨੇ। ਜਿਹਨੇ ਹੋਲਸੇਲ 'ਚ ਵੇਚਣ ਲਈ ਇਕੱਠਾ ਲੈਣਾ ਉਹ ਆਪਾਂ ਨੂੰ ਫੋਨ ਕਰ ਲਿਓ। ਜਿਵੇਂ ਹੁਣ ਕਈਆਂ ਨੂੰ ਇਹ ਸੂਟ ਪਸੰਦ ਆ ਜਾਂਦਾ, ਕਹਿੰਦੇ ਨੇ ਵੀਰੇ ਸਾਨੂੰ ਇਹ ਸੂਟ ਦੇ ਨਾਲ ਦੁਪੱਟਾ ਲਗਾਉਣਾ, ਉਹ ਡਾਈ ਕੀਤੇ ਕਰਾਏ ਦੁਪੱਟੇ ਵੀ ਲਗਾ ਸਕਦੇ ਨੇ, ਠੀਕ ਹੈ। ਆਹ ਦੇਖੋ ਜੀ, ਡਿਜ਼ਾਈਨ ਕਲਰ ਬਹੁਤ ਵਧੀਆ, ਕੱਪੜਾ ਪੂਰਾ ਟੌਪ ਦਾ, ਪੂਰੀ full guarantee, pure cambric cotton ਤੇ ਹੋਣਗੇ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਉਨੇ ਜੀ, ਜਿੰਨੇ ਕਹੋ ਉਨੇ ਡਿਜ਼ਾਈਨ ਕਲਰ ਮਿਲ ਜਾਣਗੇ ਤੁਹਾਨੂੰ।
ਲਓ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੇ ਸੋਹਣੇ ਸੋਹਣੇ ਕਲਰ।
ਆਹ ਦੇਖੋ, ਮਾਲ ਡਿਜ਼ਾਈਨ ਬਹੁਤ ਜ਼ਿਆਦਾ ਪਿਆ ਜੀ ਆਪਣੇ ਲਈ ਇਹਦੇ ਨਾਲ ਦਾ।
ਲਓ ਜੀ, ਆਹ ਬਹੁਤ ਸੋਹਣਾ ਕਲਰ ਹੈ ਸੂਟ ਦਾ। ਇਹ ਵੀ ਤਿੰਨ ਸੌ ਨੜਿਨਵੇਂ ਜੀ।
ਹਾਂਜੀ ਹਾਂਜੀ ਬਾਈ ਜੀ, ਬਿਲਕੁਲ ਤਿੰਨ ਸੌ ਨੜਿਨਵੇਂ ਦਾ ਓਰੀਜਨਲ ਕੈਂਬਰਿਕ, ਵਧੀਆ ਵਾਲੀ ਪੂਰੀ ਟੌਪ ਦੀ ਕੁਆਲਿਟੀ, ਠੀਕ ਹੈ। ਜੇ ਤਿੰਨ ਸੌ ਨੜਿਨਵੇਂ ਦਾ ਸੂਟ, ਜੇ ਪੂਰੀ ਮਾਰਕੀਟ ਦੀ ਫੁੱਲ ਗਾਰੰਟੀ ਹੈ, ਜੇ ਅੱਠ ਸੌ ਨੌ ਸੌ ਤੋਂ ਘੱਟ ਮਿਲੇਗਾ ਸੂਟ ਉਰੇ ਸੱਟ ਜੀ, ਇੰਨੀ ਮੇਰੀ ਗਾਰੰਟੀ ਹੈ ਜੀ, ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋਗੇ ਉਨੇ ਕਲਰ ਡਿਜ਼ਾਈਨ ਮਿਲ ਜਾਣਗੇ। ਮਾਲ ਆਪਣੇ ਲਈ ਬਹੁਤ ਜ਼ਿਆਦਾ ਅਵੇਲੇਬਲ ਹੈ, ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਹਰ ਤਰ੍ਹਾਂ ਦੇ ਕਲਰ ਡਿਜ਼ਾਈਨ ਹੋਣਗੇ, ਮਾਲ ਬਹੁਤ ਜ਼ਿਆਦਾ ਹੈ। ਆਹ ਦੇਖੋ,
ਲਓ ਜੀ, ਇੱਕ ਤੋਂ ਇੱਕ ਕਲਰ ਤੁਹਾਨੂੰ ਮਿਲੂਗਾ, ਬਹੁਤ ਸਾਰੀਆਂ ਕਲਰ ਆਪਸ਼ਨਸ ਨੇ।
ਆਹ ਦੇਖੋ, ਇੱਕ ਤੋਂ ਇੱਕ ਡਿਜ਼ਾਈਨ ਕਲਰ ਪਿਆ ਜੀ ਤਿੰਨ ਸੌ ਨੜਿਨਵੇਂ ਰੁਪਏ 'ਚ। ਬਲੈਕ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਆਹ ਬਲੈਕ ਕਲਰ 'ਚ ਵੀ ਵਾਧੂ ਮਿਲ ਜੂ, ਵਾਈਟ ਕਲਰ 'ਚ ਵੀ ਮਿਲ ਜੂ, ਬਲੈਕ ਕਲਰ 'ਚ ਵੀ ਮਿਲ ਜੂ, ਜਿਹਦੇ 'ਚ ਵੀ ਲੈਣਾ ਸਾਰੇ ਦੇ ਵਿੱਚ ਮਿਲ ਜਾਣਗੇ, ਠੀਕ ਹੈ ਜੀ। ਹਰ ਤਰ੍ਹਾਂ ਮਜ਼ੰਟਾ ਕਲਰ, ਡਾਰਕ ਲਾਈਟ, ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ।
ਆਹ ਦੇਖੋ, ਆਪਾਂ ਕੈਂਬਰਿਕ ਕਾਟਨ ਦਾ ਸੂਟ ਲੈ ਕੇ ਆਏ ਤੁਹਾਡੇ ਲਈ, ਪੂਰਾ ਵਧੀਆ ਵਾਲਾ, ਠੀਕ ਹੈ ਜੀ। ਪਿਓਰ ਕੈਂਬਰਿਕ ਦਾ, ਫੁੱਲ ਪਿਓਰ ਦਾ ਦੁਪੱਟਾ ਜੀ, ਵਿਦ ਲੈਸ ਲੱਗੀ ਹੋਈ, ਠੀਕ ਹੈ ਜੀ। ਫੁੱਲ ਪਿਓਰ ਦਾ ਦੁਪੱਟਾ ਜੀ, ਲੈਸ ਲੱਗੀ। ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ, ਓਰੀਜਨਲ ਕੈਂਬਰਿਕ ਹੋਊ। ਜੇ ਕੈਂਬਰਿਕ ਕਹਿੰਦੇ ਤਾਂ ਕੈਂਬਰਿਕ ਹੋਊ, ਕਾਟਨ ਨਹੀਂ ਹੋਣੀ, ਪਿਓਰ ਕੈਂਬਰਿਕ ਕਾਟਨ ਹੋਊਗੀ। ਰੇਟ ਰਿਟੇਲ ਪ੍ਰਾਈਸ ਚਾਰ ਸੌ ਨੜਿਨਵੇਂ ਰੁਪਏ ਜੀ, ਠੀਕ ਹੈ ਜੀ। ਰਿਟੇਲ ਪ੍ਰਾਈਸ ਚਾਰ ਸੌ ਨੜਿਨਵੇਂ ਰੁਪਏ। ਜਿਹਨੇ ਹੋਲਸੇਲ ਚ ਲੈਣਾ ਉਹ ਕਰ ਲਿਓ ਅਨਮ ਕਲੌਥ ਵਾਲਿਆਂ ਨੂੰ ਫੋਨ, ਠੀਕ ਹੈ ਜੀ। ਆਪਾਂ ਉਹਨਾਂ ਨੂੰ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ ਜੀ। ਚਾਰ ਸੌ ਨੜਿਨਵੇਂ ਰੁਪਏ ਦਾ ਰਿਟੇਲ ਪ੍ਰਾਈਸ। ਜਿਨ੍ਹਾਂ ਨੇ ਲੈਣਾ ਹੋਲਸੇਲ ਚ ਉਹ ਕਰ ਲਿਓ ਫੋਨ ਅਨਮ ਕਲੌਥ ਵਾਲਿਆਂ ਨੂੰ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ। ਰੇਟ ਦੀ ਪੂਰੀ ਫੁੱਲ ਗਾਰੰਟੀ ਉਹ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ ਜੀ, ਜਿੱਥੋਂ ਮਰਜ਼ੀ, ਠੀਕ ਹੈ ਜੀ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ। ਇਹ ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਦਾ ਸੂਟ ਬਣਦਾ, ਆਪਾਂ ਅੱਧਾ ਮੀਟਰ ਕੱਪੜਾ ਵੱਧ ਹੀ ਲਗਾ ਰੱਖਿਆ। ਚਾਰ ਮੀਟਰ ਦਾ ਸੂਟ ਹੈ ਇਹ, ਵੱਡੇ ਪਣੇ ਦਾ ਸਾਢੇ ਤਿੰਨ ਮੀਟਰ ਦਾ ਬਣਦਾ ਜੀ ਇਹ, ਆਪਾਂ ਤੁਹਾਨੂੰ ਚਾਰ ਮੀਟਰ ਹੀ ਦੇਵਾਂਗੇ ਕੱਪੜਾ ਜੀ ਇਹ।
ਲਓ ਜੀ, ਸੂਟਾਂ ਦੇ ਵਿੱਚ ਕੱਪੜਾ ਵੀ ਤੁਹਾਨੂੰ ਜਿਹੜਾ ਵੱਧ ਮਿਲੂਗਾ ਤੇ ਬਹੁਤ ਹੀ ਖਾਸ ਆਫਰ ਨੇ ਜਿਹੜੇ, ਤੇ ਇੰਨੀ ਕੁ ਪ੍ਰਾਈਸ ਦੇ ਵਿੱਚ ਪਲੇਨ ਕੱਪੜਾ ਵੀ ਨਹੀਂ ਆਉਂਦਾ, ਤੇ ਇੰਨੇ ਪ੍ਰਾਈਸ ਦੇ ਵਿੱਚ ਵਿਦ ਦੁਪੱਟਾ, ਸਾਰਾ ਵਰਕ ਕਰਿਆ ਹੋਇਆ ਸੂਟ ਤੇ, ਹਨਾ।
ਆਹ ਦੇਖੋ, ਆਹ ਦੇਖੋ ਜੀ, ਦੁਪੱਟੇ ਉੱਤੇ ਵੀ ਫੁੱਲ ਪਿਓਰ ਦੇ ਦੁਪੱਟੇ ਉੱਤੇ ਵੀ ਵਰਕ ਹੈ, ਨਾਲ ਵਿਦ ਲੈਸ ਲੱਗੀ ਹੋਈ ਹੈ। ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ। ਰੇਟ ਦੀ ਆਪਾਂ ਤੁਹਾਨੂੰ ਪੂਰੀ ਫੁੱਲ ਗਾਰੰਟੀ ਦਵਾਂਗੇ ਜੀ, ਹਰ ਤਰ੍ਹਾਂ ਦੀ ਗਾਰੰਟੀ ਹੋਊਗੀ। ਕੋਈ ਇਹ ਰੇਟ ਦੇ ਦਵੇ ਸੂਟ ਉਰੇ ਸੱਟੀਏ, ਇੰਨੀ ਮੇਰੀ ਗਾਰੰਟੀ ਹੈ ਜੀ।
ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਸੂਟ ਦਾ, ਤੇ ਇਹ ਵੀ ਇਹੀ ਪ੍ਰਾਈਸ ਚ ਹੈ ਜੀ, ਸੇਮ ਹੈ?
ਬਿਲਕੁਲ ਜੀ ਬਿਲਕੁਲ, ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ ਹੈ ਜੀ ਇਹ ਵੀ।
ਹਾਂਜੀ।
ਇਹ ਵੀ ਚਾਰ ਸੌ ਨੜਿਨਵੇਂ ਦੇ ਵਿੱਚ ਹੀ ਦਵਾਂਗੇ ਆਪਾਂ ਤੁਹਾਨੂੰ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਇਹਦੇ ਵਿੱਚ, ਬਹੁਤ ਜ਼ਿਆਦਾ ਮਾਲ। ਆਪਾਂ ਤੁਹਾਨੂੰ ਜ਼ਿਆਦਾ ਖੋਲ ਕੇ ਨਹੀਂ ਦਿਖਾ ਸਕਦੇ ਕਿਉਂਕਿ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਇਸ ਕਰਕੇ ਜਿੰਨਾ ਕੁ ਦਿਖਾ ਸਕਦੇ ਉਨਾ ਕੁ ਹੀ ਦਿਖਾਵਾਂਗੇ ਆਪਾਂ ਤੁਹਾਨੂੰ। ਆਹ ਦੇਖੋ ਡਿਜ਼ਾਈਨ, ਬੁਟੀਕ ਪੀਸ ਨੇ ਸਾਰੇ, ਇਹ ਬੁਟੀਕ ਪੀਸ ਨੇ, ਠੀਕ ਹੈ ਜੀ। ਆਹ ਦੇਖੋ
ਲਓ ਜੀ, ਨੇੜੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵਰਕ ਇਹਦੇ ਤੇ ਜਿਹੜਾ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟਾਂ ਤੇ।
ਨਾਲ ਦੁਪੱਟਾ ਹੀ ਫੁੱਲ ਪਿਓਰ ਦਾ ਹੀ।
ਤੇ ਤੁਸੀਂ ਜਲਦੀ ਜਲਦੀ ਪਹੁੰਚੋ ਅਨਮ ਕਲੋਥ ਹਾਊਸ, ਤਾਂ ਕਿ ਤੁਸੀਂ ਲੇਟ ਨਾ ਹੋ ਪਾਓ, ਹਨਾ, ਇਹ ਆਫਰਾਂ ਦਾ ਜਿਹੜਾ ਫਾਇਦਾ ਚੱਕ ਸਕੋ।
ਆਹ ਦੇਖੋ
ਲਓ ਜੀ, ਬਹੁਤ ਹੈਵੀ ਹੈਵੀ ਵਰਕ ਹੋਇਆ ਹੋਇਆ ਸੂਟਾਂ ਤੇ।
ਜੀ, ਸਿਰਫ ਔਰ ਸਿਰਫ ਚਾਰ ਸੌ ਨੜਿਨਵੇਂ ਦੇ ਵਿੱਚ। ਮਾਲ ਮੇਲੇ ਬਹੁਤ ਪਿਆ, ਇਹਦੇ ਨਾਲ ਦਾ ਮਾਲ ਹੋਰ ਵੀ ਗੋਡਾਊਨ 'ਚ ਵੀ ਕਾਫੀ ਪਿਆ, ਠੀਕ ਹੈ ਜੀ। ਤੇ ਜਿਹਨੇ ਵੀ ਲੈਣਾ, ਠੀਕ ਹੈ ਜੀ, ਛੇਤੀ ਤੋਂ ਛੇਤੀ ਆਪਣੀ ਦੁਕਾਨ ਤੇ ਵਿਜ਼ਿਟ ਕਰਨ, ਠੀਕ ਹੈ ਜੀ। ਤੇ ਆਪਣੀ ਅਨਮ ਕਲੌਥ ਹਾਊਸ ਹੈ ਕਿ ਇੱਦਾਂ ਦੇ ਵੀ ਸੂਟ ਮਿਲ ਜਾਣਗੇ, ਡਾਈ ਐਂਡ ਡਾਈ ਦੇ ਦੁਪੱਟੇ, ਪਿਓਰ ਕੈਂਬਰਿਕ ਦਾ ਸੂਟ, ਇਹ ਵੀ ਇਹੀ ਰੇਟ ਲਗਾ ਦੂੰਗਾ ਚਾਰ ਸੌ ਨੜਿਨਵੇਂ ਦਾ ਜੀ। ਕੈਂਬਰਿਕ ਕਾਟਨ ਉਹ ਓਰੀਜਨਲ ਵਾਲੀ, ਆ ਦੇਖੋ ਜੀ,
ਲਓ ਜੀ, ਚਾਰ ਸੌ ਨੜਿਨਵੇਂ ਦੇ ਵਿੱਚ ਕੈਮਰਿਕ ਕਾਟਨ ਦੇ ਸੂਟ।
ਨਾਲ ਦੁਪੱਟਾ ਡਾਈ ਡਾਈ ਦਾ, ਠੀਕ ਹੈ ਜੀ।
ਹਾਂਜੀ।
ਰਿਟੇਲ ਪ੍ਰਾਈਸ ਨਾਲ ਰਿਟੇਲ ਪ੍ਰਾਈਸ, ਹੋਲਸੇਲ ਪ੍ਰਾਈਸ ਆਪਾਂ ਤੁਹਾਨੂੰ ਘੱਟ ਕਰਕੇ ਦਵਾਂਗੇ, ਕਿਉਂਕਿ ਆਪਾਂ ਮੋਬਾਈਲ ਦੇ ਇਹਦੇ 'ਚ YouTube ਤੇ ਆਪਾਂ ਮੈਂਸ਼ਨ ਨਹੀਂ ਕਰ ਸਕਦੇ, ਕਿਉਂਕਿ ਇਸ ਕਰਕੇ ਜਿਹਨੇ ਵੀ ਉਹ ਲੈਣਾ ਉਹ ਅਨਮ ਕਲੋਥ ਵਾਲਿਆਂ ਨੂੰ ਫੋਨ ਕਰ ਲਿਓ।
ਹੂੰ।
ਔਰ ਆਪਣਾ WhatsApp group ਬਣਾਇਆ ਹੋਇਆ ਅਨਮ ਕਲੋਥ ਹਾਊਸ ਦੇ ਨਾਲ, ਤੇ ਜਿਹਨੇ ਵੀ ਫੋਨ ਕਰਨਾ ਹੈ ਜਾਂ ਉਹ ਆਪਾਂ ਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਲਾਂਗੇ ਤੇ ਉਹਦੇ 'ਚ ਤੁਹਾਨੂੰ ਹਰ ਤਰ੍ਹਾਂ ਦੀ ਆਈਟਮ ਦਿਖਾਈ ਜਾਇਆ ਕਰੂ ਔਰ ਰੇਟ ਦੀ ਪੂਰੀ ਫੁੱਲ ਗਾਰੰਟੀ ਹੋਇਆ ਕਰੂ, ਠੀਕ ਹੈ ਜੀ। ਅਨਮ ਕਲਾਥ ਹਾਊਸ ਦੇ ਨਾਮ ਤੇ WhatsApp group ਦੇ ਵਿੱਚ ਆਪਣੇ ਬਣਾਏ ਹੋਏ ਨੇ, ਤੁਸੀਂ WhatsApp message ਕਰੋ, ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਲਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਸਿਰਫ ਔਰ ਸਿਰਫ ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ, ਤਿੰਨ ਸੌ ਚਾਰ ਸੌ ਨੜਿਨਵੇਂ ਰੁਪਏ ਦਾ ਜੀ। ਆ ਦੇਖੋ, ਫੁੱਲ ਪਿਓਰ ਦਾ ਦੁਪੱਟਾ ਨਾਲ ਵਰਕ ਵਾਲਾ ਜੀ, ਠੀਕ ਹੈ। ਇਹ 'ਚ ਡਿਜ਼ਾਈਨ ਕਲਰ ਬਹੁਤ ਮਿਲ ਜੂ, ਮਾਲ ਤਾਂ ਜਿੰਨਾ ਕਹੋ ਉਨਾ ਮਿਲ ਜੂ ਤੁਹਾਨੂੰ ਜੀ, ਠੀਕ ਹੈ ਜੀ। ਇਸ ਕਰਕੇ ਆਪਾਂ ਤੁਹਾਨੂੰ ਸਾਰਾ ਮਾਲ ਖੋਲ ਕੇ ਨਹੀਂ ਦਿਖਾ ਸਕਦੇ, ਇਸ ਕਰਕੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਹੁਣ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਆਪਾਂ ਤੁਹਾਡੇ ਲਈ ਜਾਰਜਟ ਦੇ ਸੂਟ ਲੈ ਕੇ ਆਏ, ਠੀਕ ਹੈ ਜੀ। ਜਾਰਜਟ ਦੇ ਸੂਟ ਪੂਰੇ ਵਧੀਆ ਵਾਲੇ ਹੈਵੀ ਵਰਕ ਵਾਲੇ, ਰੇਟ ਦੀ ਪੂਰੀ ਫੁੱਲ ਗਾਰੰਟੀ ਜੀ, ਪੂਰੀ ਫੁੱਲ ਗਾਰੰਟੀ। ਰੇਟ ਤਿੰਨ ਸੌ ਨੜਿਨਵੇਂ ਰੁਪਏ ਦਾ ਜੀ, ਠੀਕ ਹੈ ਜੀ। ਰੇਟ ਰਹੂਗਾ ਆਪਣਾ ਤਿੰਨ ਸੌ ਨੜਿਨਵੇਂ ਰੁਪਏ ਦਾ। ਪਿਓਰ ਵਿਸਕੋਸ ਵਾਲੀ ਜਾਰਜਟ, ਜਾਰਜਟ ਤੇ ਵਰਕ ਹੋਊਗਾ, ਠੀਕ ਹੈ ਜੀ। ਰੇਟ ਰਹੂਗਾ ਆਪਣਾ ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਜੀ, ਠੀਕ ਹੈ ਜੀ। ਜਿਹਨੇ ਲੈਣਾ ਹੋਲਸੇਲ 'ਚ ਉਹ ਕਰ ਲਿਓ ਅਨਮ ਕਲੋਥ ਵਾਲਿਆਂ ਨੂੰ ਫੋਨ, ਆਪਾਂ ਉਹਨੂੰ ਹੋਰ ਵੀ ਡਿਸਕਾਊਂਟ ਕਰਕੇ ਦੇਵਾਂਗੇ, ਠੀਕ ਹੈ ਜੀ। ਜਿਹਨੇ ਲੈਣਾ ਹੋਲਸੇਲ 'ਚ ਉਹ ਅਨਮ ਕਲੋਥ ਵਾਲਿਆਂ ਨੂੰ ਕਰ ਲਿਓ ਫੋਨ, ਉਹਨੂੰ ਆਪਾਂ ਹੋਰ ਡਿਸਕਾਊਂਟ ਕਰਕੇ ਦੇਵਾਂਗੇ,
ਲਓ ਜੀ, ਹੋਲਸੇਲ ਦੇ ਵਿੱਚ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੂਗਾ ਤੇ ਸਾਰੇ ਰਿਟੇਲ ਦੇ ਪ੍ਰਾਈਸ ਨੇ, ਰਿਟੇਲ ਦੀ ਵੀਡੀਓ ਹੈ ਇਹ।
ਠੀਕ ਹੈ। ਆਹ ਦੇਖੋ, ਤਿੰਨ ਸੌ ਨੜਿਨਵੇਂ ਰੁਪਏ
ਰਿਟੇਲ ਦੇ ਵਿੱਚ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਸੂਟ ਵਿਦ ਦੁਪੱਟਾ ਜਿਹੜਾ ਉਹ ਮਿਲ ਰਿਹਾ ਹਨਾ, ਪੂਰਾ Heavy work.
ਨਾਲ ਦੁਪੱਟਾ। ਆਹ ਦੇਖੋ ਜੀ, ਪਿਓਰ ਵਿਸਕੋਸ ਵਾਲੀ ਜਾਰਜੱਟ, ਪੰਜ ਮੀਟਰ ਦਾ ਸੂਟ ਹੈ, ਸਾਢੇ ਸੱਤ ਸੌ ਰੁਪਏ ਦਾ ਪਲੇਨ ਜੀ, ਠੀਕ ਹੈ। ਨਾਲ ਦੁਪੱਟਾ, ਜੇ ਦੁਪੱਟਾ ਸੂਟ ਪਲੇਨ ਲੈਣ ਜਾਓਗੇ ਤਾਂ ਹਜ਼ਾਰ ਰੁਪਏ ਦਾ, ਦੁਪੱਟੇ ਉੱਤੇ ਹੀ ਵਰਕ ਹੈ, ਸੂਟ ਦੇ ਉੱਤੇ ਵੀ ਵਰਕ ਹੈ, ਪਰ ਰੇਟ ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਜੀ। ਚੈਲੰਜ ਨਾਲ ਗਾਰੰਟੀ ਆਪਣੀ, ਕੋਈ ਪੂਰੀ ਫੁੱਲ ਗਾਰੰਟੀ ਹੋ। ਜੇ ਦੇ ਦਵੇ ਰੇਟ ਸੂਟ ਦੀ ਮੇਰੀ ਪੂਰੀ ਫੁੱਲ ਗਾਰੰਟੀ ਹੋ, ਕੋਈ ਉਰੇ ਦੇ ਦਵੇ, ਜੋ ਕਹੋ ਉਹ ਕਰਾਂਗੇ ਜੀ ਆਪਾਂ। ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ।
ਲਓ ਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ ਤੇ ਉੱਪਰ ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਸਾਰੇ ਸੇਮ ਪ੍ਰਾਈਸ ਦੇ ਨੇ, ਤਿੰਨ ਸੌ ਨੜਿਨਵੇਂ ਰੁਪਈਆਂ ਦੇ ਵਿਦ ਦੁਪੱਟਾ।
ਬਿਲਕੁਲ ਜੀ ਬਿਲਕੁਲ, ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਆ ਦੇਖੋ, ਤੁਹਾਨੂੰ ਕਲਰ ਡਿਜ਼ਾਈਨ ਇੱਕ ਤੋਂ ਇੱਕ ਆਲਾ ਕਲਰ ਦਿਖਾਵਾਂਗੇ। ਰੇਟ ਜਿਹਦੇ ਜਿਹੜੀ ਮਰਜ਼ੀ ਦੁਕਾਨਦਾਰ ਨਾਲ ਕੰਪੈਰੀਜ਼ਨ ਕਰਕੇ ਦੇਖ ਲਿਓ, ਰੇਟ ਹੀ ਆਪਣੇ ਜਿਹੜੇ ਮਰਜ਼ੀ ਦੁਕਾਨਦਾਰ ਨਾਲ, ਇੰਨੀ ਮੇਰੀ ਫੁੱਲ ਗਾਰੰਟੀ, ਜਿੱਥੇ ਦੇ ਮਰਜ਼ੀ ਦੁਕਾਨਦਾਰ ਆਨਲਾਈਨ ਆਫਲਾਈਨ ਜਿਹੜੇ ਮਰਜ਼ੀ ਦੁਕਾਨਦਾਰ ਨਾਲ ਕੰਪੈਰੀਜ਼ਨ ਕਰਕੇ ਦੇਖ ਲਿਓ, ਆਪਣੇ ਰੇਟ ਤੁਹਾਨੂੰ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਸੂਟ ਸਸਤੇ ਹੀ ਮਿਲੂਗਾ ਜੀ ਆਪਣੇ ਲਵੇ, ਔਰ ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ। ਨਾਲੇ ਇਹ ਜਾਰਜੱਟ ਹਲਕੀ ਵਾਲੀ ਨਹੀਂ ਗੀ, ਪੂਰੀ ਵਧੀਆ ਵਾਲੀ ਜਾਰਜੱਟ ਹੈ, ਠੀਕ ਹੈ ਜੀ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ, ਪੰਜ ਮੀਟਰ ਦਾ ਸੂਟ ਹੋਊਗਾ। ਸੂਟ ਔਰ ਕੱਪੜੇ 'ਚ ਬਿਲਕੁਲ ਕੋਈ ਉਹ ਨਹੀਂ ਹੋਣਾ ਹੈਗਾ ਕੱਟ ਦੇ ਵਿੱਚ, ਪਿਓਰ ਵਿਸਕੋਸ ਵਾਲੀ ਜਾਰਜੱਟ, ਵਧੀਆ ਵਾਲੀ, ਟੌਪ ਵਾਲੀ, ਠੀਕ ਹੈ। ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਉਨੇ ਜੀ, ਠੀਕ ਹੈ ਜੀ। ਮਾਲ ਬਹੁਤ ਜ਼ਿਆਦਾ ਆਪਣੇ ਲਈ ਅਵੇਲੇਬਲ ਹੈ ਇਹਦੇ ਨਾਲ ਦੇ। ਇਹਦੇ 'ਚ ਇੱਕ ਹੋਰ ਡਿਜ਼ਾਈਨ ਆ ਦਿਖਾਉਣਾ ਜੀ।
ਲਓ ਜੀ, ਇੱਕ ਤੋਂ ਇੱਕ ਡਿਜ਼ਾਈਨ ਤੁਹਾਨੂੰ ਮਿਲੂਗਾ ਇਹਦੇ 'ਚ। ਬਹੁਤ ਸੋਹਣੇ ਸੋਹਣੇ ਵਰਕ ਹੋਏ ਹੋਏ ਨੇ, ਬਹੁਤ ਸੋਹਣਾ ਸੋਹਣਾ ਡਿਜ਼ਾਈਨ ਸੂਟਾਂ ਦਾ। ਤੇ ਇਹ ਵੀ ਸੇਮ ਪ੍ਰਾਈਸ ਹੈ ਜੀ, ਤਿੰਨ ਸੌ ਨੜਿਨਵੇਂ।
ਬਿਲਕੁਲ ਜੀ ਬਿਲਕੁਲ, ਤਿੰਨ ਸੌ ਨੜਿਨਵੇਂ ਦਾ, ਦੁਪੱਟੇ ਉੱਤੇ ਵਰਕ, ਸਿਰਫ ਔਰ ਸਿਰਫ ਤਿੰਨ ਸੌ ਨੜਿਨਵੇਂ ਰੁਪਏ ਦੇ ਵਿੱਚ। ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ ਇਹਦੇ ਵਿੱਚ, ਠੀਕ ਹੈ ਜੀ। ਇੱਕ ਆਈਟਮ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ, ਆਈਟਮ ਹੈਂਡ ਪੇਂਟ ਹੈ ਇਹ, ਠੀਕ ਹੈ ਜੀ। ਹੈਂਡ ਪੇਂਟ ਵਾਲੀ ਚੀਜ਼ ਹੈ, ਆਰੀ ਵਰਕ ਵਾਲਾ ਕੰਮ ਹੋਇਆ ਉੱਤੇ। ਆਹ ਦੇਖੋ ਜੀ, ਆਰੀ ਵਰਕ ਦਾ ਕੰਮ ਹੈ ਇੱਥੇ। ਆਹ ਦੇਖੋ, ਐਨ ਪੂਰੀ ਟੌਪ ਦੀ ਕੁਆਲਿਟੀ ਹੋਊ, ਨਾਲ ਬਾਜੂ ਉੱਤੇ ਪੇਂਟ ਹੈ, ਹੈਂਡ ਪੇਂਟ ਹੈ ਜੀ, ਨਾਲ ਇੰਨੀ ਗਾਰੰਟੀ ਹੈ, ਹੈਂਡ ਪੇਂਟ ਹੈ ਇਹ, ਨਾਲ ਆਰੀ ਦਾ ਵਰਕ ਹੋਇਆ ਹੈ। ਰੇਟ ਹੈ ਸਿਰਫ ਔਰ ਸਿਰਫ ਪੰਜ ਸੌ ਨੜਿਨਵੇਂ ਰੁਪਏ ਦਾ ਜੀ,
ਲਓ ਜੀ, ਪੇਂਟ ਵਾਲੇ ਸੂਟ ਪੰਜ ਸੌ ਨੜਿਨਵੇਂ ਰੁਪਈਆਂ ਦੇ ਵਿੱਚ।
ਪੰਜ ਸੌ ਨੜਿਨਵੇਂ ਦਾ ਰੇਟ ਹੈ। ਦੁਪੱਟੇ ਉੱਤੇ ਪੂਰਾ ਫੁੱਲ ਹੈਵੀ ਪੇਂਟ, ਦੁਪੱਟਾ ਪੂਰਾ ਢਾਈ ਮੀਟਰ ਦਾ ਹੋਊਗਾ। ਦੁਪੱਟਾ ਕੱਪੜੇ ਦੇ ਵਿੱਚ ਬਿਲਕੁਲ ਵੀ ਉਹ ਨਹੀਂ ਹੋਣਾ ਹੈਗਾ, ਮਤਲਬ ਘੱਟ ਨਹੀਂ ਲਗਾਇਆ ਦੁਪੱਟੇ ਦਾ। ਦੇਖੋ ਦੁਪੱਟੇ ਤੇ ਵੀ ਐਨ ਪੂਰਾ ਹੈਵੀ ਪੇਂਟ ਹੋਇਆ ਹੈ, ਸਿਰਫ ਔਰ ਸਿਰਫ ਤਿੰਨ ਸੌ ਨਾ ਸੌਰੀ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ, ਠੀਕ ਹੈ। ਕਲਰ ਡਿਜ਼ਾਈਨ ਤੁਹਾਨੂੰ ਜਿੰਨੇ ਕਹੋ ਉਨੇ ਕੱਢ ਦਾਂਗੇ ਆਪਾਂ।
ਲਓ ਜੀ, ਇੱਕ ਤੋਂ ਇੱਕ ਕਲਰ ਮਿਲੂਗਾ ਪੇਂਟ ਵਾਲੇ ਸੂਟਾਂ ਦੇ ਵਿੱਚ ਵੀ ਤੁਹਾਨੂੰ।
ਆਹ ਦੇਖੋ ਜੀ,
ਲਓ ਜੀ, ਬਹੁਤ ਸੋਹਣਾ ਕਲਰ ਹੈ।
ਆਹ ਲਓ ਜੀ,
ਦੁਪੱਟਾ ਦੇਖ ਸਕਦੇ ਹੋ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਮਿਲੂਗਾ ਤੁਹਾਨੂੰ, ਪੂਰੇ ਵੱਡੇ ਸਾਈਜ਼ ਦਾ।
ਆਹ ਦੇਖੋ ਜੀ, ਹੈਂਡ ਪੇਂਟ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ।
ਲਾਈਟ ਡਾਰਕ ਹਰੇਕ ਤਰੀਕੇ ਦਾ ਕਲਰ ਮਿਲੂ।
ਇਹਦੇ ਨਾਲ ਦਾ ਮਾਲ ਹੋਰ ਵੀ ਅਵੇਲੇਬਲ ਹੈ ਆਪਣੇ ਲਵੇ, ਠੀਕ ਹੈ ਜੀ। ਤੇ ਬਸ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਬੇਸ਼ੱਕ ਮੈਂ ਮੰਨਦਾ ਤੁਹਾਡੇ ਕੰਮ ਦੀ ਨਹੀਂ ਹੋ ਸਕਦੀ, ਕੀ ਪਤਾ ਕਿਸੇ ਹੋਰ ਦੇ ਕੰਮ ਦੀ ਹੋਵੇ, ਕੰਮਕਾਰ ਚਾਲੂ ਕਰ ਸਕੇ, ਠੀਕ ਹੈ ਜੀ। ਜਿਵੇਂ ਤੁਸੀਂ ਅੱਜ ਸਾਡੇ ਤੋਂ ਪੰਜ ਹਜ਼ਾਰ ਦਾ ਕੱਪੜਾ ਲੈ ਕੇ ਵੇਚਣ ਲਈ, ਉਹਨੂੰ ਕੱਲ੍ਹ ਨੂੰ ਵੇਚੋ ਫੇਰ ਆ ਜਾਓ, ਫੇਰ ਵੇਚੋ ਫੇਰ ਆ ਜਾਓ। ਇਹ ਹੈ ਵੀ ਤੁਸੀਂ ਮਤਲਬ ਤੁਹਾਡਾ ਕੰਮ ਚੱਲਦਾ ਹੋ ਜਾਵੇ।
ਲਓ ਜੀ, ਜੇ ਕਿਸੇ ਨੇ ਆਪਦਾ ਨਵਾਂ ਕੰਮ ਵੀ ਸ਼ੁਰੂ ਕਰਨਾ ਤਾਂ ਵੀ ਬਾਈ ਹੁਣੀਆਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ ਜੇ ਕੱਪੜਾ ਲੈ ਕੇ ਜਾਣਾ।
ਔਰ ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ, ਪੂਰੀ ਫੁੱਲ ਗਾਰੰਟੀ ਜੀ। ਇਹ ਨਹੀਂ ਹੈਗਾ ਵੀ ਰੇਟ ਦੀ ਕੋਈ ਗਾਰੰਟੀ ਨਹੀਂ, ਰੇਟ ਦੀ ਪੂਰੀ ਫੁੱਲ ਗਾਰੰਟੀ। ਜਿੱਥੋਂ ਮਰਜ਼ੀ ਟਰਾਈ ਕੰਪੈਰੀਜ਼ਨ ਕਰ ਲਿਓ, ਜਿਹੜੇ ਮਰਜ਼ੀ ਦੁਕਾਨਦਾਰ ਨਾਲ, ਜਿਹੜਾ ਰੇਟ ਆਪਣਾ ਪਾਇਆ ਹੋਊਗਾ ਔਰ ਦੂਸਰੇ ਦੁਕਾਨਦਾਰ ਨਾਲ ਕਿਸੇ ਨਾਲ ਵੀ ਕੰਪੈਰੀਜ਼ਨ ਕਰਕੇ ਦੇ ਸਕਦੇ ਹਾਂ। ਦੁਪੱਟਾ ਵੀ ਪੂਰਾ ਖੁੱਲਾ ਢੁੱਲਾ ਹੋਊਗਾ, ਕੱਪੜਾ ਜਿਹੜੀ ਚੀਜ਼ ਕਹਾਂਗੇ ਉਹੀ ਚੀਜ਼ ਨਿਕਲੂਗੀ, ਇਹ ਨਹੀਂ ਹੈਗਾ ਵੀ ਚੀਜ਼ ਦੇ ਵਿੱਚ ਫਰਕ ਹੋਊਗਾ। ਸਿਰਫ ਔਰ ਸਿਰਫ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ, ਠੀਕ ਹੈ ਜੀ। ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ ਪੰਜ ਸੌ ਨੜਿਨਵੇਂ ਰੁਪਏ ਦੇ ਵਿੱਚ। ਰੇਟ ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਆਪਣੇ ਦਿੱਲੀ, ਸੂਰਤ, ਅਹਿਮਦਾਬਾਦ ਦੀ ਸਭ ਦੀ ਗਾਰੰਟੀ ਹੈ।
ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਅਹਿਮਦਗੜ੍ਹ ਦੀ ਸਭ ਤੋਂ ਸਸਤੀ ਸੂਟਾਂ ਦੀ ਦੁਕਾਨ। ਹੋਲਸੇਲ ਪ੍ਰਾਈਸ ਨਾਲੋਂ ਵੀ ਸਸਤੇ ਸੂਟ ਤੁਸੀਂ ਰਿਟੇਲ ਦੇ ਵਿੱਚ ਲੈ ਸਕਦੇ ਹੋ। ਬਹੁਤ ਸਹੀ ਰੇਟਾਂ ਦੇ ਸੂਟ ਤੁਹਾਨੂੰ ਇੱਥੋਂ ਮਿਲਣਗੇ ਤੇ ਸਾਰਾ ਪ੍ਰੋਪਰ ਐਡਰੈਸ ਇਹਨਾਂ ਦਾ ਸਕਰੀਨ ਤੇ ਚੱਲ ਰਿਹਾ ਹੈ, ਕੰਟੈਕਟ ਨੰਬਰ ਸਕਰੀਨ ਤੇ ਚੱਲ ਰਹੇ ਨੇ। ਤੁਸੀਂ ਜਰੂਰ ਵਿਜ਼ਿਟ ਕਰੋ ਇਹਨਾਂ ਦੀ ਸ਼ਾਪ ਤੇ ਤੇ ਇਹ ਜਿਹੜੇ ਆਫਰ ਨੇ ਉਹਨਾਂ ਦਾ ਫਾਇਦਾ ਉਠਾਓ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।